ਸਿਆਲ ਚ ਰਜਾਈ ਨੂੰ ਛੱਡੋ, ਤੁਸੀਂ ਦਿੱਲੀ ਬੈਠੇ ਹੋ, ਘਰੇ ਤੁਹਾਡੇ ਕੋਈ ਆ ਕੇ ਬੈਲ ਕੀਤੀ ਉਹਨੇ, ਤੁਹਾਡੇ ਮੋਬਾਈਲ ਤੇ ਸਰ ਦਿੱਲੀ, ਬੰਬੇ, ਅਮਰੀਕਾ ਬੈਠੇ ਤੁਹਾਨੂੰ ਪਤਾ ਲੱਗੂਗਾ ਕਿ ਘਰ ਦੇ ਬਾਹਰ ਕੌਣ ਆਇਆ।
ਹਾਂ। ਹੂੰ। ਠੀਕ ਹੈ ਜੀ।
ਉਹਨੂੰ ਤੁਸੀਂ ਉੱਥੋਂ ਹੀ, ਉਹਨੂੰ ਨਹੀਂ ਪਤਾ ਲੱਗੂਗਾ ਕਿ ਤੁਸੀਂ ਘਰੋਂ ਗੱਲ ਕਰਦੇ ਹੋ ਕਿ ਅਮਰੀਕਾ ਬੈਠੇ ਗੱਲ ਕਰਦੇ ਹੋ ਜਾਂ ਦਿੱਲੀ ਬੈਠੇ ਗੱਲ ਕਰਦੇ ਹੋ।
ਬਾਕੀ ਇਹ ਗੱਲ ਆ, ਜੇ ਮਾਮਾ, ਭੂਆ, ਚਾਚੀ ਆ ਗਈ ਤਾਂ ਉਹਨੂੰ ਦਰਵਾਜ਼ਾ ਖੋਲ ਵੀ ਦੇਵਾਂਗੇ ਉੱਥੇ ਬੈਠੇ।
ਜੇ ਤੁਹਾਡੇ ਗੇਟ ਮੋਟਰ ਲਾਈ ਹੈ ਜੀ, ਬਟਨ ਦੱਬੋ, ਦਰਵਾਜ਼ਾ ਖੁੱਲ ਗਿਆ ਜੀ।
ਹਾਂ।
ਅੰਦਰ ਡਿਵਾਈਸਾਂ ਇਹੋ ਜਿਹੀਆਂ ਲਾ ਦਾਂਗੇ ਕਿ ਉੱਥੇ ਬੈਠੇ ਬੈਠੇ ਤੁਸੀਂ ਗੇਟ ਵੀ ਖੋਲ ਦੋ।
ਹੂੰ।
ਇਹਨੂੰ ਕਹੋ ਅਲੈਕਸਾ ਫਰੰਟ ਗੇਟ ਓਪਨ, ਇਹ ਤੁਹਾਡਾ ਫਰੰਟ ਗੇਟ ਓਪਨ ਕਰ ਦੇਗੀ ਜੀ।
ਹੂੰ। ਅੱਛਾ। ਮੰਨ ਲਓ ਹਰ ਇੱਕ ਗੱਲ ਆਖੇ ਲੱਗੂਗੀ ਇਹ ਤਾਂ, ਕੱਲੀਆਂ ਰੋਟੀਆਂ ਨਹੀਂ ਪਕਾ ਕੇ ਦਿੰਦੀ, ਹੋਰ ਸਾਰੇ ਕੰਮ ਕਰ ਦੂਗੀ।
ਕੱਲੀ ਰੋਟੀਆਂ ਨਹੀਂ ਪਕਾ ਕੇ ਦਿੰਦੀ ਜੀ ਇਹ, ਹੋਰ ਵੀ। ਹਾਂਜੀ, ਮੈਂ ਕਹਿੰਦਾ ਜੀ ਲੱਖ ਰੁਪਏ ਮਹੀਨੇ ਦੀ ਗਾਰੰਟੀ ਮੈਂ ਦਿੰਨਾ, ਦੋ ਲੱਖ ਰੁਪਏ ਆਪਣੀ ਦੁਕਾਨਦਾਰੀ ਤੇ ਲਾਵੇ, ਲੱਖ ਰੁਪਏ ਮਹੀਨਾ ਮਿਹਨਤ ਕਰੇ ਤੇ ਉਰੇ ਕਮਾ ਲੂਗਾ।
ਮੰਨ ਜੇ ਅੰਦਰ ਵੜਾ। ਹੂੰ। ਪੰਜਾਬੀ ਦੇ ਵਿੱਚ ਇੱਕ ਘਰ ਵਾਲੀ ਹੋਰ ਰੱਖਣ ਵਾਲੀ ਗੱਲ ਹੋ ਗਈ ਸੀ ਹੈ ਵੀ ਇਹ ਜਿਹੜੀ ਆਖੇ ਵੀ ਲੱਗੂਗੀ।
ਇਹਦੇ ਵਿੱਚ ਤੇ ਆਪਣੇ ਬੱਚੇ ਸਰ ਕਹਿੰਦੇ ਆ ਵੀ ਯਾਰ ਮੈਂ ਪਹਿਲਾਂ ਤਾਂ ਜਿਸ ਕੋਲ ਕੰਮ ਸਿੱਖਣ ਜਾਊਂਗਾ ਜੀ, ਉਹਨੂੰ ਪਾਣੀ ਦਾ ਗਲਾਸ ਪਿਲਾਣਾ ਪਊਗਾ ਵੀ ਮੈਂ ਤਾਂ ਯਾਰ ਤਕੜੇ ਘਰ ਚੋਂ ਆ, ਮੇਰੇ ਪਿਤਾ ਜੀ ਸਰਕਾਰੀ ਲੱਗੇ ਹੋਏ ਆ।
ਹੂੰ। ਬਿਲਕੁਲ ਜੀ।
ਹੁਣ ਸਰਕਾਰੀ ਪਿਤਾ ਜੀ ਲੱਗੇ ਹੋਏ ਆ, ਮੁੰਡੇ ਨੇ ਤਾਂ ਸਰਕਾਰੀ ਲੱਗਣਾ ਨਹੀਂ।
ਹੂੰ
ਇਸ ਨੇ ਗਾਣੇ ਚਲਾਤੇ ਜੀ ਆਪਣੇ ਆਪ। ਜਦੋਂ ਆਪਾਂ ਕਿਹਾ ਪਲੇ ਦਾ Song ਤਾਂ ਇਹਨੇ ਪਲੇ ਦਾ Song।
ਹੂੰ।
Alexa stop. ਮੈਂ ਕਿਹਾ ਸਰ ਗੇਟ ਰਿਮੋਟ ਨਾਲ ਤਾਂ ਚੱਲੂਗਾ, ਗਾਹਕ ਪੈਸੇ ਖਰਚੇਗਾ, ਗੱਡੀ ਦਾ ਨੰਬਰ ਰੀਡ ਕਰਾ ਕੇ ਗੇਟ ਖੋਲ ਦਾਂਗੇ।
ਹਾਂ। ਅੱਛਾ, ਮੰਨ ਲਓ ਵੀ ਗੱਡੀ ਦਾ ਜਦੋਂ ਨੰਬਰ ਦੇਖ ਲਿਆ, ਗੇਟ ਆਪਦੇ ਆਪ ਖੁੱਲ ਜੂਗਾ।
ਠੀਕ ਹੈ ਜੀ। ਮੈਂ ਕਿਹਾ ਜੀ ਗੇਟ ਗੇਟ ਖੋਲ ਦਾਂਗੇ, ਗਾਹਕ ਚਾਹੀਦਾ ਵੀ ਹਾਂ ਵੀਰ ਕਰਦੇ ਕੰਮ। ਕੈਮਰਾ ਅੱਜ ਦੀ ਡੇਟ 'ਚ ਡਰੱਬ ਹੈ ਵੀ ਕੈਮਰਾ ਲੱਗਿਆ ਹੋਇਆ ਵੀ ਅਗਲੇ ਨੂੰ ਲੱਗਦਾ ਵੀ ਯਾਰ ਕੋਠੀ ਸਿਕਿਉਰ ਹੈ, ਤਾਂ ਪਰ ਜਿਹੜਾ ਭੇਤੀ ਚੋਰ ਹੈ ਉਹ ਕਹਿੰਦਾ ਕੈਮਰੇ ਦਾ ਤਾਂ ਮੈਂ ਡੀਵੀਆਰ ਹੀ ਪੱਟ ਕੇ ਲੈ ਜਾਊਂ।
ਹੂੰ ਹੂੰ। ਬਿਲਕੁਲ ਜੀ।
ਤਾਂ ਸਰ ਉਹਦੇ ਲਈ ਸਿਕਿਉਰਿਟੀ ਸਿਸਟਮ ਆ ਜਾਂਦਾ ਹੈ।
ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ Longowaliagobindsingh ਪੇਜ ਤੇ। ਪਟਿਆਲੇ 'ਚ ਖੜੇ ਆ ਰੀਅਲ ਟੈਕ ਵਾਲਿਆਂ ਦੇ ਵੀਰ ਮਨੀਸ਼ ਸ਼ਰਮਾ ਜੀ ਕੋਲੇ। ਅੱਜ ਦੀ ਜਿਹੜੀ ਵੀਡੀਓ ਨਾ, ਇਹ ਤੁਹਾਡੇ ਕੰਮ ਦੀ ਆ, ਕਿਉਂਕਿ ਇਹਦੇ ਵਿੱਚ ਇੰਨੀ ਕੁ ਜਾਣਕਾਰੀ ਮਿਲਣੀ ਆ। ਜੇ ਤੁਸੀਂ ਘਰ ਬਣਾਇਆਗਾ, ਬਾਹਰ ਰਹਿੰਦੇ ਹੋ, ਘਰ ਰਹਿੰਦੇ ਹੋ, ਤਾਂ ਘਰ ਦੇ ਵਿੱਚੋਂ ਵੀ ਬਾਹਰ ਜਾਂਦੇ ਹੋਵੋਗੇ ਨੌਕਰੀ ਵਗੈਰਾ ਜਾਂ ਹੋਰ ਕਿਸੇ ਕੰਮ ਲਈ। ਉਸ ਤੋਂ ਬਾਅਦ ਮੈਨੂੰ ਅੱਜ ਇੱਕ ਨਵੀਂ ਗੱਲ ਪਤਾ ਲੱਗੀ ਵੀ ਕੈਮਰਾ ਜਿਹੜਾ ਉਹ ਸਰਵੀਲੈਂਸ 'ਚ ਆਉਂਦਾ ਗਾ, ਸਿਕਿਉਰਿਟੀ 'ਚ ਨਹੀਂ ਆਉਂਦਾ। ਇਹੋ ਜਿਹੀਆਂ ਬਹੁਤ ਸਾਰੀਆਂ ਜਾਣਕਾਰੀਆਂ ਦੇਣਗੇ ਮਨੀਸ਼ ਸ਼ਰਮਾ ਜੀ। ਕਮਾਲ ਦਾ ਕੰਮ ਆ ਇਹਨਾਂ ਦਾ। ਗੱਲਬਾਤ ਕਰ ਲਈਏ, ਤੁਸੀਂ ਦੇਖਿਓ ਵੀ ਇਹਦੇ ਵਿੱਚੋਂ ਕਿੰਨਾ ਕੁਝ ਨਿਕਲ ਕੇ ਆਉਂਦਾ ਤੁਹਾਡੇ ਕੰਮ ਦਾ। ਸਤਿ ਸ਼੍ਰੀ ਅਕਾਲ ਵੀਰ ਜੀ, ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ ਜੀ?
ਵਧੀਆ ਜੀ ਵਧੀਆ
ਅੱਛਾ ਵੀਰ ਜੀ, ਮੈਨੂੰ ਅੱਜ ਸਭ ਤੋਂ ਵਧੀਆ ਗੱਲ ਇੱਕ ਸਿੱਖਿਆ ਤੁਹਾਡੇ ਤੋਂ ਇਹ ਮਿਲੀ ਵੀ ਜਿਹੜਾ ਕੈਮਰਾ ਗਾ, ਮੈਂ ਉਹਨੂੰ ਸਿਕਿਉਰਿਟੀ ਸਿਸਟਮ ਮੰਨੀ ਜਾਂਦਾ ਹੁੰਦਾ ਸੀਗਾ। ਆਮ ਤੌਰ ਤੇ ਲਿਖਿਆ ਵੀ ਹੁੰਦਾ ਸਿਕਿਉਰਿਟੀ ਸਿਸਟਮ, ਸੀਸੀਟੀਵੀ ਕੈਮਰੇ, ਹਨਾ ਜੀ?
ਜੀ ਜੀ।
ਤੁਸੀਂ ਦੱਸਿਆ ਵੀ ਇਹ ਸਿਕਿਉਰਿਟੀ ਸਿਸਟਮ ਨਹੀਂ ਹੈਗਾ।
ਨਹੀਂ, ਕੈਮਰਾ ਤਾਂ ਸਰ ਕਦੇ ਵੀ ਸਿਕਿਉਰਿਟੀ ਸਿਸਟਮ ਨਹੀਂ ਹੈ। Camera is a surveillance, camera ਇੱਕ ਸਰਵੀਲੈਂਸ ਪ੍ਰੋਡਕਟ ਹੈ ਸਰ, ਜਿਹਦੇ ਨਾਲ ਤੁਸੀਂ ਲਾਈਵ ਮੋਨੀਟਰਿੰਗ ਕਰ ਸਕਦੇ ਹੋ ਤੇ ਵਾਰਦਾਤ ਤੋਂ ਬਾਅਦ ਦੀ ਜਾਣਕਾਰੀ ਲੈ ਸਕਦੇ ਹੋ।
ਓਕੇ ਜੀ। ਹੂੰ। ਓਕੇ ਜੀ। ਮੰਨ ਲਓ ਵੀ ਸਿਕਿਉਰਿਟੀ ਸਿਸਟਮ ਇਹਦੇ ਉਲਟ ਇਹ ਹੁੰਦਾ ਹੈਗਾ ਵੀ ਜੋ ਤੁਹਾਡੀ ਚੋਰੀ ਹੋਣ ਤੋਂ ਰੋਕਦੇ, ਹਨਾ ਜੀ?
ਹਾਂਜੀ, ਜਿਹੜਾ ਚੀਜ਼ ਤੁਹਾਡੀ ਚੋਰੀ ਹੋਣ ਤੋਂ ਰੋਕੇ ਜੀ।
ਠੀਕ ਹੈ ਜੀ। ਅੱਛਾ, ਪਹਿਲਾਂ ਤਾਂ ਇਹ ਦੱਸੋ ਜੀ ਵੀ ਤੁਸੀਂ ਇੱਕ ਗੱਲ ਕਹੀ ਸੀ ਵੀ ਮੈਂ ਰੇਟਾਂ ਤੇ ਨਹੀਂ ਕੰਮ ਕਰਦਾ ਹੁੰਦਾ, ਮੈਂ ਕੁਆਲਿਟੀ ਤੇ ਕੰਮ ਕਰਦਾ।
ਹਾਂਜੀ ਹਾਂਜੀ
ਤੁਹਾਡੇ ਕੰਮ ਕੀ ਕੀ ਨੇ, ਸਭ ਤੋਂ ਪਹਿਲਾਂ ਤਾਂ ਇਹਦੇ ਬਾਰੇ ਜਾਣਕਾਰੀ ਦਿਓ ਜੀ।
ਭਾਜੀ, ਜਿਹੜੀ ਤੁਸੀਂ ਇੱਕ ਗੱਲ ਕੀਤੀ ਬਈ ਰੇਟਾਂ ਤੇ ਕੰਮ ਨਹੀਂ ਕਰਦੇ, ਉਹਦੇ ਵਿੱਚ ਮੈਂ ਇਹ ਚੀਜ਼ ਕਹੂੰਗਾ ਕਿ ਰੇਟਾਂ ਤੇ ਕੰਮ ਉਹ ਬੰਦੇ ਕਰਦੇ ਆ ਜਿਹੜੇ ਪ੍ਰੋਫੈਸ਼ਨਲ ਨਹੀਂ ਹੁੰਦੇ।
ਜੀ ਜੀ।
ਜਿਹੜੇ ਬੰਦੇ ਪ੍ਰੋਫੈਸ਼ਨਲ ਹੁੰਦੇ ਆ, ਉਹਨੂੰ ਕਸਟਮਰ ਉਹਦੇ ਪ੍ਰੋਫੈਸ਼ਨ ਕਰਕੇ ਆਂਦਾ, ਉਹਦੇ ਰੇਟ ਕਰਕੇ ਨਹੀਂ ਆਂਦਾ।
ਹੂੰ ਠੀਕ ਹੈ ਜੀ।
ਸਾਡੇ ਕੋਲ ਤੁਹਾਨੂੰ ਸਿਕਿਉਰਿਟੀ ਦੇ ਰਿਲੇਟਡ ਪ੍ਰੋਡਕਟ ਮਿਲਣਗੇ। ਇਹ ਨਹੀਂ ਹੋਊਗਾ ਕਿ ਅਸੀਂ ਆਰ ਓ ਲਗਾ ਰਹੇ ਹਾਂ ਤੇ ਕੈਮਰੇ ਲਗਾ ਰਹੇ ਹਾਂ, ਟਾਈਮ ਪਾਸ ਲਈ ਬਿਜਲੀ ਦਾ ਕੰਮ ਕਰ ਰਹੇ ਹਾਂ ਤੇ ਕੈਮਰੇ ਲਗਾ ਰਹੇ ਹਾਂ, ਐਦਾਂ ਦੀ ਚੀਜ਼ ਨਹੀਂ ਹੈ।
ਹੂੰ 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 ਬਿਲਕੁਲ ਜੀ। ਹੂੰ ਜੀ।
ਸਾਡਾ ਟੋਟਲ ਤੁਸੀਂ ਦੇਖੋਗੇ ਸਾਰਾ ਕੈਮਰੇ ਦੇ ਰਿਲੇਟਡ, ਸਿਕਿਉਰਿਟੀ ਸਿਸਟਮ ਦੇ ਰਿਲੇਟਡ, ਆਟੋਮੇਸ਼ਨ ਦੇ ਰਿਲੇਟਡ ਤੁਹਾਨੂੰ ਸਾਡੇ ਕੋਲ ਇਹ ਪ੍ਰੋਡਕਟ ਮਿਲਣਗੇ, ਜਿਹਦੇ ਵਿੱਚ ਆਪਣੀ ਕੋਠੀ ਦੇ ਵਿੱਚ ਤੁਸੀਂ ਮੋਨੀਟਰਿੰਗ ਦੇ ਲਈ, ਜਿਹੜਾ ਮੋਨੀਟਰਿੰਗ ਕੀ ਹੈਗਾ ਕਿ ਕੈਮਰਾ ਅੱਜ ਦੀ ਡੇਟ 'ਚ ਡਰੱਬ ਹੈ ਵੀ ਕੈਮਰਾ ਲੱਗਿਆ ਹੋਇਆ ਹੈ, ਵੀ ਅਗਲੇ ਨੂੰ ਲੱਗਦਾ ਵੀ ਯਾਰ ਕੋਠੀ ਸਿਕਿਉਰ ਹੈ, ਤਾਂ ਪਰ ਜਿਹੜਾ ਭੇਤੀ ਚੋਰ ਹੈ ਉਹ ਕਹਿੰਦਾ ਕੈਮਰੇ ਦਾ ਤਾਂ ਮੈਂ ਡੀਵੀਆਰ ਹੀ ਪੱਟ ਕੇ ਲੈ ਜਾਊਂ।
ਹੂੰ ਜੀ। ਹੂੰ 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 ਬਿਲਕੁਲ ਜੀ।
ਤਾਂ ਸਰ ਉਹਦੇ ਲਈ ਸਿਕਿਉਰਿਟੀ ਸਿਸਟਮ ਆ ਜਾਂਦਾ, ਮਤਲਬ ਘਰ ਨੂੰ ਤੁਸੀਂ ਆਪਣੇ ਨੂੰ ਪ੍ਰੋਪਰ।
ਹੂੰ ਤੁਹਾਡੀ ਨਾ ਮੈਂ ਗੱਲ ਪੂਰੀ ਕੱਟ, ਸੌਰੀ, ਮਾਫੀ ਚਾਹੁੰਦਾ।
ਹਾਂਜੀ,
ਅਸਲ ਦੇ ਵਿੱਚ ਜਿਹੜੀ ਇਹਨਾਂ ਨੇ ਗੱਲ ਕਹੀ ਆ, ਇਹ ਕਹਿੰਦੇ ਵੀ ਅਸੀਂ ਆਪਣੀ ਲਾਈਨ ਦੇ ਜਿਹੜੇ ਬਾਦਸ਼ਾਹ ਹੈਗੇ, ਜਿੱਥੇ ਤੱਕ ਮੈਂ ਇਹਨਾਂ ਦੀਆਂ ਗੱਲਾਂ ਸਮਝਾਂਗਾ, ਇਹ ਇੱਕੋ ਹੀ ਕੰਮ ਕਰਦੇ ਨੇ। ਇਹ ਨਹੀਂ ਹੈਗੇ ਵੀ ਮਿਕਸ ਅਪ ਜਾਊਗਾ ਵੀ ਦੁੱਧ ਵੀ ਰਿੜਕ ਦਿੰਦੇ ਨੇ ਤੇ ਚਾਹ ਵੀ ਬਣਾਉਂਦੇ ਨੇ, ਉਹ ਕੰਮ ਨਹੀਂ ਹੈਗਾ ਹਨਾ?
ਨਹੀਂ ਜੀ ਨਹੀਂ,
ਵੀ ਜੇ ਲੱਸ ਦੁੱਧ ਰਿੜਕਦੇ ਤਾਂ ਲੱਸੀ, ਮੱਖਣੀ, ਦਹੀਂ ਮਿਲੂਗੀ ਤੁਹਾਡੇ ਕੋਲੋਂ, ਚਾਹ ਨਹੀਂ ਮਿਲਦੀ, ਹਨਾ ਜੀ?
ਪ੍ਰੋਫੈਸ਼ਨਲ ਸਿਸਟਮ ਹੈ ਸਰ। ਸਾਡੇ ਕੋਲ ਪੂਰਾ ਟ੍ਰੇਨਡ ਸਟਾਫ ਹੈ, ਕੁਝ ਸਾਡਾ ਵੀ ਕੀਤਾ ਹੋਇਆ ਜਾਂ ਬਾਹਰੋਂ ਮੁੰਡੇ ਟ੍ਰੇਨਡ ਹੋ ਕੇ ਆਏ ਹੋਏ ਕੰਪਨੀਆਂ ਤੋਂ, ਉਹ ਸਾਡੇ ਨਾਲ ਜੁੜੇ ਹੋਏ ਆ, ਉਹਨਾਂ ਦੇ ਨਾਲ ਹੀ ਤੁਹਾਨੂੰ ਚੀਜ਼ਾਂ ਮਿਲਣਗੀਆਂ।
ਬਿਲਕੁਲ। ਹਾਂਜੀ। ਹੂੰ ਜੀ ਜੀ।
ਮਤਲਬ ਅਗਰ ਗੇਟ ਮੋਟਰ ਲਗਾਣੀ ਹੈ ਤਾਂ ਸਾਡਾ ਬੰਦਾ ਹੀ ਗੇਟ ਮੋਟਰ ਲਗਾਊਗਾ, ਵੈਲਡਿੰਗ ਵਾਲੇ ਦਾ ਕੰਮ ਵੈਲਡਿੰਗ ਵਾਲਾ ਕਰੂਗਾ, ਉਹ ਅਸੀਂ ਨਹੀਂ ਕਰਦੇ ਹੈਗੇ।
ਹੂੰ ਓਕੇ, ਠੀਕ ਹੈ ਜੀ।
ਮਤਲਬ ਤੁਸੀਂ ਘਰ ਦੇ ਵਿੱਚ ਅਗਰ ਆਟੋਮੈਟਿਕ ਗੇਟ ਮੋਟਰ ਲਗਾਣੀ ਹੈ ਤਾਂ ਤੁਹਾਨੂੰ ਪੂਰੀ ਸਿਸਟਮ ਉਹਦਾ ਸਾਡੇ ਕੋਲ ਮਿਲੂਗਾ, ਪਰ ਉਹਦੀ ਵੈਲਡਿੰਗ ਹੈ ਉਹ ਤੁਹਾਡਾ ਪ੍ਰੋਫੈਸ਼ਨਲ ਗੇਟ ਵਾਲਾ ਕਰੂਗਾ, ਤੇ ਕੱਲ ਨੂੰ ਉਹ ਖਰਾਬ ਹੋਏਗੀ, ਅਸੀਂ ਇਹ ਨਹੀਂ ਕਹਿੰਦੇ ਹੈਗੇ ਕਿ ਕੰਪਨੀ ਤੋਂ ਕੰਪਲੇਂਟ ਲਗਾ ਦਿਓ ਜੀ ਫੇਰ ਅਸੀਂ ਕਰਾਂਗੇ, ਹੋਰ ਸਾਡੇ ਕੋਲ ਸਾਰਾ ਸੋਲੂਸ਼ਨ ਮਿਲੂਗਾ।
ਹੂੰ ਠੀਕ ਹੈ ਜੀ। ਹੂੰ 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 ਨਹੀਂ ਜੀ, ਗੇਟ ਮੋਟਰ ਦਾ ਤੁਸੀਂ ਜ਼ਿਕਰ ਕੀਤਾ, ਪਹਿਲਾਂ ਸਾਡੇ ਦਰਸ਼ਕਾਂ ਨੂੰ ਇਹ ਸਮਝਾਓ ਵੀ ਹੁੰਦਾ ਕੀ ਆ।
ਹਾਂਜੀ,
ਮੈਨੂੰ ਲੱਗਦਾ ਵੀ ਜਿਹੜੇ ਬਹੁਤਿਆਂ ਨੂੰ ਤਾਂ ਪਤਾ ਹੋਊਗਾ, ਪਰ ਕਿਤੇ ਨਾ ਕਿਤੇ ਮੈਂ ਚਾਹੁੰਦਾ ਵੀ ਸਾਰਿਆਂ ਨੂੰ ਉਹਦੀ ਜਾਣਕਾਰੀ ਮਿਲੇ। ਕਈ ਤਾਂ ਐ ਸਮਝੀ ਜਾਣਗੇ ਵੀ ਗੇਟ ਮੂਹਰੇ ਪਾਣੀ ਵਾਲੀ ਮੋਟਰ ਲੱਗੀ ਹੁੰਦੀ ਹੈ ਨਾ ਜੀ।
ਨਹੀਂ ਨਹੀਂ ਸਰ, ਨਹੀਂ, ਗੇਟ ਮੂਹਰੇ ਪਾਣੀ ਵਾਲੀ ਮੋਟਰ ਨਹੀਂ ਸਰ।
ਜੀ
ਅੱਜ ਕੱਲ ਸਰ ਸ਼ਹਿਰਾਂ ਦੇ ਵਿੱਚ ਆਪਣੇ ਘਰ ਹੋ ਗਏ ਮਤਲਬ ਵੱਡੇ ਵੱਡੇ, ਪਰ ਅਨਅਥੋਰਾਈਜ਼ਡ ਕਲੋਨੀਆਂ ਬਣਨ ਕਰਕੇ ਗਲੀਆਂ ਹੋ ਗਈਆਂ ਛੋਟੀਆਂ, ਤਾਂ ਜਦੋਂ ਆਪਾਂ ਗੱਡੀ ਲੈ ਕੇ ਆਉਂਦੇ ਆ ਤਾਂ ਬਾਹਰ ਗੱਡੀ ਖੜੀ ਕਰਦੇ ਆ, ਫਿਰ ਉਤਰਦੇ ਆ, ਗੇਟ ਖੋਲਦੇ ਆ, ਤਾਂ ਉਹ ਗੇਟ ਦੇ ਉੱਤੇ ਸਰ ਅਸੀਂ ਮੋਟਰ ਲਗਾ ਦਿੰਦੇ ਆ ਜਿਹੜੀ ਗੇਟ ਨੂੰ ਆਪਣੇ ਆਪ ਖੋਲਦੀ ਆ, ਆਪਣੇ ਆਪ ਬੰਦ ਕਰਦੀ ਆ।
ਬਿਲਕੁਲ ਜੀ। ਹੂੰ ਬਿਲਕੁਲ ਜੀ। ਹੂੰ ਹੂੰ ਐਂ ਐਂ ਕਰਨ ਵਾਲੀ, ਠੀਕ ਹੈ ਜੀ।
ਹਾਂਜੀ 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 ਚਾਹੇ ਐ ਐ ਕਰਨ ਵਾਲੀ ਲੈ ਲਓ ਸਰ, ਚਾਹੇ ਸਵਿੰਗ ਵਾਲੀ ਲੈ ਲਓ।
ਹੂੰ
ਐ ਵਾਲੀ ਨੂੰ ਸਲਾਈਡਿੰਗ ਮੋਟਰ ਕਹਿ ਦਿੰਦੇ ਆ, ਜਿਹੜੀ ਦੋ ਦਰਵਾਜ਼ਿਆਂ ਵਾਲੀ ਹੁੰਦੀ ਆ ਉਹਨੂੰ ਸਵਿੰਗ ਮੋਟਰ ਕਹਿ ਦਿੰਦੇ ਆ।
ਹੂੰ ਹੂੰ ਜੀ।
ਇਹ ਦੋਨੋਂ ਤਰ੍ਹਾਂ ਦੀਆਂ ਸਾਡੇ ਕੋਲ ਅਵੇਲੇਬਲ ਹੈ।
ਅੱਛਾ, ਮੋਟਰ ਤਾਂ ਤੁਸੀਂ ਲਾ ਦੋਗੇ, ਇੱਕ ਮੈਂ ਹੋਰ ਦੇਖਦਾ ਨਾ ਵੀ ਰਿਮੋਟ ਦੇ ਨਾਲ ਬੰਦਾ ਗੱਡੀ 'ਚ ਬੈਠ ਕੇ ਸਾਹੀ ਫੀਲਿੰਗ, ਘੈਂਟ ਜੀ ਫੀਲਿੰਗ ਆਉਂਦੀ ਆ ਵੀ ਸੁੱਚ ਦੱਬੀ ਗੇਟ ਖੁੱਲ ਗਿਆ, ਉਹ ਕਰ ਦੋਗੇ ਜੀ?
ਮੈਂ ਕਿਹਾ ਸਰ ਗੇਟ ਰਿਮੋਟ ਨਾਲ ਤਾਂ ਚੱਲੂਗਾ, ਗਾਹਕ ਪੈਸੇ ਖਰਚੇਗਾ, ਗੱਡੀ ਦਾ ਨੰਬਰ ਰੀਡ ਕਰਾ ਕੇ ਗੇਟ ਖੋਲ ਦਾਂਗੇ।
ਹਾਂ, ਅੱਛਾ, ਮੰਨ ਲਓ ਵੀ ਗੱਡੀ ਦਾ ਜਦੋਂ ਨੰਬਰ ਦੇਖ ਲਿਆ, ਗੇਟ ਆਪਦੇ ਆਪ ਖੁੱਲ ਜੂਗਾ।
ਠੀਕ ਹੈ ਜੀ। ਮੈਂ ਕਿਹਾ ਜੀ ਗੇਟ ਗੇਟ ਖੋਲ ਦਾਂਗੇ, ਗਾਹਕ ਚਾਹੀਦਾ ਵੀ ਹਾਂ ਵੀਰ ਕਰਦੇ ਕੰਮ,
ਅੱਛਾ, ਮੰਨ ਲਓ ਵੀ ਆਹ ਯਾਰ ਚੀਜ਼ ਬਹੁਤ ਘੈਂਟ ਦੱਸੀ ਇਹਨਾਂ ਨੇ ਵੀ ਜਿਹੜੀ ਤੁਹਾਡੇ ਕੋਲੇ ਗੱਡੀ ਹੋਊਗੀ ਉਹਨੂੰ ਸਕੈਨ ਕਰਨਾ ਹੁੰਦਾ ਜੀ,
ਉਹਦਾ ਨੰਬਰ ਸਕੈਨ ਕਰਾ ਕੇ ਅਸੀਂ ਕਰ ਦਾਂਗੇ ਜੀ।
ਐਡ ਕਰਨਾ। ਲਓ ਜੀ, ਵੱਡੀ ਸਵਾਦ ਲੈਣਾ ਜੇ ਤੁਸੀਂ, ਜਦੋਂ ਆਪਾਂ ਪੈਸੇ ਲਾਉਣੇ ਆ ਨਾ ਕਰੋੜਾਂ ਰੁਪਈਆ ਆਪਣੇ ਬੰਗਲਿਆਂ ਤੇ ਲਾ ਦਿੰਦੇ ਆ, ਫਿਰ ਇਹ ਤੇ ਥੋੜੇ ਜਿਹੇ ਪੈਸੇ ਹੋਰ ਲਾ ਲਿਓ, ਆਹ ਫੀਲਿੰਗ ਵੀ ਚੱਕ ਕੇ ਦੇਖ ਲਿਓ। ਅੱਛਾ ਜੀ, ਅਗਲੀ ਗੱਲ ਜੀ, ਤੇ ਗੇਟ ਮੋਟਰ ਆ ਜਿਹੜਾ, ਇੱਕ ਮਿੰਟ ਸੁਣੀ ਰੁਕੀ। ਗੇਟ ਮੋਟਰ ਚਲੋ ਗੱਡੀ ਤੇ ਵੀ ਲਾ ਦੋਗੇ, ਕਈ ਵਾਰੀ ਨਾ ਸਕੈਨਰ ਖਰਾਬ ਹੋ ਜਾਂਦਾ ਜਾਂ ਰਿਮੋਟ ਖਰਾਬ ਹੋ ਜਾਂਦਾ, ਫੇਰ ਤਾਂ ਅਗਲਾ ਅੰਦਰ ਹੀ ਨਹੀਂ ਵੜ ਸਕਦਾ ਜੀ।
ਜੀ ਜੀ ਸਰ, ਉਹਦੇ ਲਈ ਇਹ ਹੈਗਾ ਕਿ ਗੇਟ ਮੋਟਰ ਮੈਨੂਅਲ, ਜਿਵੇਂ ਗੱਡੀ ਨਿਊਟਰਲ ਹੋ ਜਾਂਦੀ ਹੈ, ਗੇਟ ਮੋਟਰ ਨਿਊਟਰਲ ਹੋ ਜਾਂਦੀ ਹੈ।
ਹਾਂਜੀ ਹਾਂ ਹਾਂ, ਓਕੇ ਜੀ,
ਗੇਟ ਮੋਟਰ ਨਿਊਟਰਲ ਨਹੀਂ ਹੁੰਦੀ, ਗੇਟ ਮੋਟਰ ਠੀਕ ਹੈ, ਰਿਮੋਟ ਖਰਾਬ ਹੋ ਗਿਆ, ਕੈਮਰਾ ਖਰਾਬ ਹੋ ਗਿਆ, ਜਿਹਨੇ ਗੱਡੀ ਦਾ ਨੰਬਰ ਰੀਡ ਕਰਨਾ ਹੈ, ਸਰ ਤੁਹਾਡੇ ਕੋਲ ਤੁਹਾਡਾ ਮੋਬਾਈਲ ਹੈਗਾ, ਮੋਬਾਈਲ ਤੇ ਬਟਨ ਦੱਬੋ, ਗੇਟ ਖੁੱਲ ਜੂਗਾ।
ਹਾਂ ਹਾਂ, ਬਿਲਕੁਲ। ਅੱਛਾ, ਫਿਰ ਮੋਬਾਈਲ ਵੀ ਕੰਮ ਕਰ ਦੂਗਾ ਜੀ।
ਹਾਂਜੀ ਹਾਂਜੀ ਹਾਂਜੀ।
ਮੰਨ ਲਓ ਜਿਹੜਾ ਤੁਹਾਡਾ ਦਰਬਾਨ ਬਿਠਾਉਣ ਦੀ ਲੋੜ ਨਹੀਂ, ਮੋਬਾਈਲ ਤੇ ਵੀ ਆਜੂ, ਕੈਮਰਾ ਵੀ ਸਕੈਨਰ ਹੋ ਜੂਗਾ, ਉਹ ਸਕੈਨਰ ਕੈਮਰਾ ਤੇ ਬਾਕੀ ਰਿਮੋਟ, ਤਿੰਨ ਤਿੰਨ ਆਪਸ਼ਨਾਂ ਨੇ।
ਤਿੰਨ ਤਿੰਨ ਆਪਸ਼ਨ ਹੈ ਸਰ। ਸਟੈਂਡਰਡ ਗੇਟ ਸ਼ੁਰੂ ਹੋ ਜਾਂਦਾ, ਅਸੀਂ ਰਿਮੋਟ ਦਿੰਨੇ ਆ, ਰਿਮੋਟ ਨਾਲ ਖੁੱਲ ਜਾਂਦਾ।
ਹੂੰ
ਫਿਰ ਗਾਹਕ ਕਹਿੰਦਾ ਜੀ ਮੈਨੂੰ ਮੋਬਾਈਲ ਨਾਲ ਚਾਹੀਦੀ ਹੈ, ਅਸੀਂ ਮੋਬਾਈਲ ਨਾਲ ਦੇ ਦਾਂਗੇ।
ਹੂੰ ਹੂੰ
ਫਿਰ ਗਾਹਕ ਦੀ ਅੱਗੇ ਰਿਕੁਆਇਰਮੈਂਟ ਵੱਧ ਜਾਂਦੀ ਹੈ, ਗਾਹਕ ਕਹਿੰਦਾ ਯਾਰ ਇੰਨਾ ਵੀ ਨਹੀਂ ਕਰਨਾ, ਮੈਨੇ ਤਾਂ ਨਾ ਮੋਬਾਈਲ ਦਾ ਬਟਨ ਦੱਬਣਾ, ਨਾ ਮੈਨੇ ਆ ਕੇ ਰਿਮੋਟ ਦਾ ਦੱਬਣਾ, ਮੇਰੀ ਤਾਂ ਗੱਡੀ ਦੇਖੇ ਗੇਟ ਖੁੱਲ ਜੇ, ਉਹ ਵੀ ਹੋ ਜਾਊਗਾ ਜੀ।
ਗੇਟ ਖੋਲ। ਹਾਂ, ਅੱਛਾ, ਇੱਥੇ ਆ ਗਈ ਗੱਲ ਆ ਗੇਟ ਮੋਟਰ ਦੀ ਜੀ।
ਜੀ
ਮੈਂ ਇੱਕ ਹੋਰ ਸਵਾਲ ਕਰਨਾ, ਉਹ ਤਾਂ ਹੋ ਗਿਆ ਜਿਹੜੇ ਬੰਦੇ ਘਰ ਦੇ ਨੇ ਉਹਨਾਂ ਲਈ, ਠੀਕ ਹੈ ਜੀ।
ਹਾਂਜੀ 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 ਹਾਂਜੀ
ਜਦੋਂ ਮੰਨ ਲਓ ਕੋਈ ਬਾਹਰੋਂ ਬੰਦਾ, ਮੰਨ ਲਓ ਮੈਂ ਆਪਣੇ ਘਰ ਦੇ ਅੰਦਰ ਆ, ਬਾਹਰੋਂ ਕਿਸੇ ਨੇ ਬੈਲ ਖੜਕਾਈ, ਮੈਨੂੰ ਕੀ ਪਤਾ ਕੌਣ ਖੜਾ ਜੀ ਵੇਲੇ ਕੁ ਵੇਲੇ, ਉਹ ਇੱਕ ਸਕਰੀਨ ਜੀ ਆਉਂਦੀ ਹੁੰਦੀ ਹੈ ਜੀ ਵੀ ਬੰਦਾ ਦੇਖ ਲਓ ਪਹਿਲਾਂ ਕੌਣ ਖੜਾ ਹੈਗਾ, ਉਹ ਹੈਗਾ ਜੀ ਸਿਸਟਮ?
ਹਾਂਜੀ ਜੀ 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 ਸਰ, ਹਾਂਜੀ। ਤੁਹਾਡੀ ਪੰਜਾਬੀ ਦੇ ਵਿੱਚ ਸਰ ਆਪਾਂ ਉਹਨੂੰ ਸਕਰੀਨ ਕਹਿ ਦਿੰਦੇ ਇੱਕ ਪੇਂਡੂ ਭਾਸ਼ਾ ਦੇ ਵਿੱਚ, ਪਰ ਐਕਚੁਅਲ ਜਿਹੜਾ ਨਾਮ ਹੈ ਉਹਦਾ ਹੈਗਾ ਜੀ video door phone, short form ਦੇ ਵਿੱਚ ਕਹਿ ਦਿੰਦੇ ਆ ਜੀ V D P, video door phone.
ਹਾਂ ਜੀ ਹਾਂ, ਬਿਲਕੁਲ ਜੀ। ਅੱਛਾ ਜੀ। ਹੂੰ
ਉਹ ਸਰ ਦੋ ਤਰ੍ਹਾਂ ਦੇ ਆਉਂਦੇ ਆ, ਇੱਕ ਤਾਂ ਬਾਹਰ ਕੈਮਰਾ ਲੱਗ ਗਿਆ, ਅੰਦਰ ਸਕਰੀਨ ਲੱਗ ਗਈ।
ਹੂੰ ਠੀਕ ਹੈ ਜੀ।
ਇੱਕ ਉਸ ਤੋਂ ਇਲਾਵਾ ਦੂਜਾ ਆਉਂਦਾ ਹੈ ਜੀ, ਬਾਹਰ ਕੈਮਰਾ ਲੱਗ ਗਿਆ, ਅੰਦਰ ਸਕਰੀਨ ਲੱਗ ਗਈ।
ਹੂੰ ਠੀਕ ਹੈ ਜੀ।
ਤੁਸੀਂ ਬੈਠੇ ਹੋ ਕਮਰੇ 'ਚ, ਫਿਰ ਸਕਰੀਨ ਤੱਕ ਕੇ ਤੁਰ ਕੇ ਜਾਣ ਦੀ ਲੋੜ ਨਹੀਂ, ਤੁਹਾਡੇ ਮੋਬਾਈਲ ਦੇ ਉੱਤੇ ਕਾਲ ਆ ਜੂਗੀ, ਉਹ ਵੀ ਮਾਡਲ ਆਉਂਦਾ।
ਹੂੰ
ਉਹ ਸਾਰੀਆਂ ਚੀਜ਼ਾਂ ਆਪਣੇ ਕੋਲ ਅਵੇਲੇਬਲ ਹੈ ਜੀ ਇਨ ਹਾਊਸ।
ਪੰਜਾਬੀ 'ਚ ਗੱਲ ਇਹ ਆ ਵੀ ਬੈੱਡ ਸਿਆਲ 'ਚ ਰਜਾਈ 'ਚੋਂ ਨਹੀਂ ਨਿਕਲਣਾ, ਤੁਸੀਂ ਮੋਬਾਈਲ ਤੇ ਦੇਖ ਕੇ ਗੇਟ ਖੋਲ੍ਹ ਲਓ।
ਹਾਂਜੀ ਸਰ, ਤੁਸੀਂ ਸਿਆਲ 'ਚ ਰਜਾਈ ਨੂੰ ਛੱਡੋ, ਤੁਸੀਂ ਦਿੱਲੀ ਬੈਠੇ ਹੋ, ਘਰੇ ਤੁਹਾਡੇ ਕੋਈ ਆ ਕੇ ਬੈਲ ਕੀਤੀ ਉਹਨੇ, ਤੁਹਾਡੇ ਮੋਬਾਈਲ ਤੇ ਸਰ ਦਿੱਲੀ, ਬੰਬੇ, ਅਮਰੀਕਾ ਬੈਠੇ ਤੁਹਾਨੂੰ ਪਤਾ ਲੱਗੂਗਾ ਕਿ ਘਰ ਦੇ ਬਾਹਰ ਕੌਣ ਆਇਆ।
ਹਾਂ। ਹੂੰ ਠੀਕ ਹੈ ਜੀ।
ਉਹਨੂੰ ਤੁਸੀਂ ਉੱਥੋਂ ਹੀ ਉਹਨੂੰ ਨਹੀਂ ਪਤਾ ਲੱਗੂਗਾ ਕਿ ਤੁਸੀਂ ਘਰੋਂ ਗੱਲ ਕਰਦੇ ਹੋ ਕਿ ਅਮਰੀਕਾ ਬੈਠੇ ਗੱਲ ਕਰਦੇ ਹੋ ਜਾਂ ਦਿੱਲੀ ਬੈਠੇ ਗੱਲ ਕਰਦੇ ਹੋ।
ਬਾਕੀ ਇਹ ਗੱਲ ਆ, ਜੇ ਮਾਮਾ ਭੂਆ ਚਾਚੀ ਆ ਗਈ ਤਾਂ ਉਹਨੂੰ ਦਰਵਾਜ਼ਾ ਖੋਲ ਵੀ ਦੇਵਾਂਗੇ ਉੱਥੇ ਬੈਠੇ।
ਜੇ ਤੁਹਾਡੇ ਗੇਟ ਮੋਟਰ ਲਾਈ ਹੈ ਜੀ, ਬਟਨ ਦੱਬੋ, ਦਰਵਾਜ਼ਾ ਖੁੱਲ ਗਿਆ ਜੀ, ਅੰਦਰ ਡਿਵਾਈਸਾਂ ਇਹੋ ਜਿਹੀਆਂ ਲਾ ਦਾਂਗੇ ਕਿ ਉੱਥੇ ਬੈਠੇ ਬੈਠੇ ਤੁਸੀਂ ਗੇਟ ਵੀ ਖੋਲ ਦੋ।
ਹਾਂ ਹੂੰ। ਬਿਲਕੁਲ ਦਰਸ਼ਕੋ, ਜਿਵੇਂ ਮੈਂ ਸ਼ੁਰੂਆਤ ਦੇ ਵਿੱਚ ਕਿਹਾ ਸੀ ਵੀ ਇਹ ਵੀਡੀਓ ਤੁਹਾਨੂੰ ਦੇਖ ਕੇ ਸਵਾਦ ਵੀ ਆਊਗਾ ਤੇ ਨੌਲੇਜ ਵੀ ਮਿਲੂਗੀ। ਹਲੇ ਹੋਰ ਬਹੁਤ ਸਾਰੀਆਂ ਗੱਲਾਂ ਨੇ, ਜੁੜੇ ਰਹੋ, ਵੀਡੀਓ ਸ਼ੇਅਰ ਜ਼ਰੂਰ ਕਰ ਦਿਓ, ਇਹ ਬੇਨਤੀ ਕਰੂੰਗਾ, ਕਿਉਂਕਿ ਇਹ ਜਿਹੜੀ ਆ ਨਾ ਇਹ ਜਾਣਕਾਰੀ ਹਰ ਇੱਕ ਤੱਕ ਪਹੁੰਚਾਉਣੀ ਮੈਨੂੰ ਲੱਗਦਾ ਸਾਡਾ ਫਰਜ਼ ਹੈਗਾ। ਅੱਛਾ ਜੀ, ਹੁਣ ਜੇ ਆਪਾਂ ਕਹੀਏ ਗੱਲ, ਇੱਕ ਇਲੈਕਟ੍ਰਿਕ ਫੈਂਸ ਆਉਂਦਾਗਾ ਜਿਹਨੂੰ ਆਪਾਂ ਕਹਿੰਦੇ ਨਾ ਝਟਕਾ, ਮੈਂ ਸੁਣਦਾਗਾ, ਇਹ ਸ਼ਾਇਦ ਤੁਹਾਡੇ ਦੇ ਵਿੱਚ ਤੁਹਾਡੇ ਲਾਈਨ ਦਾ ਕੰਮ ਆ ਇਹ ਵੀ ਉਹ ਜਿਹੜਾ ਵੱਡਾ ਫਾਰਮ ਹਾਊਸ ਹੁੰਦਾਗਾ, ਉੱਥੇ ਜਾਂ ਜਾਨਵਰ ਜਾਂ ਕਈ ਵਾਰੀ ਜਿਹੜਾ ਬਾਹਰਲਾ ਕੋਈ ਬੰਦਾ ਟੱਪਣ ਦੀ ਕੋਸ਼ਿਸ਼ ਕਰੇ ਕੰਧ, ਉਹਦਾ ਤੁਸੀਂ ਹੱਲ ਕਰ ਸਕਦੇ ਹੋ?
ਹਾਂ, ਪੰਜਾਬੀ
ਝਟਕਾ ਤੁਹਾਡੇ ਕੋਲ ਹੋਊਗਾ ਜੀ?
ਸਰ ਬੇਸਿਕਲੀ ਤਾਂ ਝਟਕਾ ਇੱਕ ਪੰਜਾਬੀ ਦਾ ਵਰਡ ਬਣ ਚੁੱਕਿਆ ਉਹ, ਕਿਉਂਕਿ ਮਸ਼ੀਨ ਕੀ ਹੈਗੀ, ਉਹਨੂੰ ਹੱਥ ਲਗਾਓ, ਤਾਰਾਂ ਮਤਲਬ ਜਿਹੜੀ ਵਾਇਰਿੰਗ ਹੁੰਦੀ ਹੈ ਉਹ ਨੂੰ ਹੱਥ ਲਗਾਓ ਤੇ ਉਹ ਕਰੰਟ ਮਾਰਦੀ ਹੈ ਜੀ।
ਬਿਲਕੁਲ ਜੀ, ਬਿਲਕੁਲ, ਹਾਂਜੀ। ਹੂੰ। ਜੀ। ਜੀ।
ਉਹ ਕਰੰਟ ਮਾਰਨ ਨੂੰ ਪੰਜਾਬੀ 'ਚ ਕਹਿੰਦੇ ਆ ਝਟਕਾ, ਉਹ ਝਟਕਾ ਵਰਡ ਪੰਜਾਬੀ ਦਾ ਬਣ ਗਿਆ।
ਜੀ।
ਬੇਸਿਕਲੀ ਹੁੰਦੀ ਹੈ ਇਲੈਕਟ੍ਰਿਕ ਫੈਂਸ, ਉਹਦੇ ਵਿੱਚ ਬਹੁਤ ਜ਼ਿਆਦਾ ਹਾਈ ਵੋਲਟੇਜ ਕਰੰਟ ਚੱਲ ਰਿਹਾ ਹੁੰਦਾ, ਤੇ ਉਹ ਚੀਜ਼ ਅਗਰ ਤੁਸੀਂ ਕਰਾਣੀ ਹੋਵੇ ਉਹ ਵੀ ਸਾਡੇ ਕੋਲ ਅਵੇਲੇਬਲ ਹੈਗੀ ਹੈ।
ਜੀ। ਹੂੰ। ਹੂੰ।
ਚਾਹੇ ਤੁਸੀਂ ਫਾਰਮ ਹਾਊਸ ਤੇ ਕਰਾਓ, ਚਾਹੇ ਕੋਠੀ ਤੇ ਕਰਾਓ, ਚਾਹੇ ਫੈਕਟਰੀ 'ਚ ਕਰਾਓ, ਚਾਹੇ ਸਕੂਲ 'ਚ ਕਰਾਓ, ਉਹ ਅਸੀਂ ਸਾਰੀ ਜਗ੍ਹਾ ਤੁਹਾਨੂੰ ਕਰਕੇ ਸਿਸਟਮ ਦੇ ਦਿੰਦੇ ਆ।
ਹੂੰ। ਜੀ।
ਉਹਦੇ ਵਿੱਚ ਕੋਈ ਬੰਦੇ ਨੂੰ ਕਿਸੇ ਨੇ ਹੱਥ ਲਗਾਇਆ, ਜੋ ਕਸਟਮਰ ਉਸ ਦੇ ਵਿੱਚ ਕਹੇਗਾ ਕਿ ਮੇਰੇ ਮੋਬਾਈਲ ਤੇ ਅਗਰ ਕੋਈ ਪੰਛੀ ਵੀ ਆ ਕੇ ਉਹਦੇ ਨਾਲ ਟਕਰਾਇਆ, ਮੇਰੇ ਮੋਬਾਈਲ ਤੇ ਮੈਸੇਜ ਆ ਜੇ, ਤਾਂ ਸਰ ਮੈਸੇਜ ਤੇ ਫੋਨ ਉਹ ਤੇ ਵੀ ਤੁਹਾਨੂੰ ਆਊਗਾ।
ਠੀਕ ਹੈ। ਹੂੰ ਹੂੰ। ਹੂੰ। ਠੀਕ ਹੈ। ਇੱਕ ਜਦੋਂ ਮੈਂ ਆਇਆ ਸੀ, ਗੱਲ ਜੀ ਚੱਲਦੀ ਸੀ ਅਲੈਕਸਾ ਦੀ, ਤੁਸੀਂ ਕਿਸੇ ਨੂੰ ਫੋਨ ਤੇ ਸਮਝਾ ਰਹੇ ਸੀਗੇ ਹਨਾ ਜੀ, ਵੀ ਉਹ ਤਾਂ ਯਾਰ ਲਾਈਟਾਂ ਵੀ ਬੋਲ ਕੇ ਚੱਲ ਪੈਂਦੀਆਂ ਨੇ।
ਹਾਂਜੀ ਹਾਂਜੀ ਹਾਂਜੀ
ਮੈਂ ਵੈਸੇ ਜਿਹੜੀਆਂ ਬਾਹਰਲੀਆਂ ਫਿਲਮਾਂ ਹੁੰਦੀਆਂ ਨੇ ਹਾਲੀਵੁੱਡ ਦੀਆਂ, ਉਹਨਾਂ 'ਚ ਇਹ ਚੀਜ਼ਾਂ ਦੇਖੀਆਂ ਹੋਈਆਂ ਨੇ।
ਜੀ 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 ਜੀ
ਇਹ ਆਪਣੇ ਪੰਜਾਬ 'ਚ ਆ ਗਿਆ ਜੀ ਸੱਚੀਓ?
ਸਾਰਾ ਕੁਝ ਆ ਗਿਆ ਸਰ, ਅਵੇਲੇਬਲ ਹੈ ਜੀ, ਅਸੀਂ ਤੁਹਾਨੂੰ ਦਿਖਾ ਸਕਦੇ ਹਾਂ।
ਹਾਂਜੀ।
ਅਲੈਕਸਾ ਦਾ ਸਿਸਟਮ ਇੱਕ ਛੋਟਾ ਜਿਹਾ ਡੈਮੋ ਸਰ ਸਾਡੀ ਕਿੱਟ।
ਅੱਛਾ, ਆਹ ਟੇਚੀ ਜੀ।
ਹਾਂਜੀ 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 ਆਹ ਡੈਮੋ ਕਿੱਟ ਬਣਾਈ ਹੋਈ ਹੈ ਜੀ, ਇਹਦੇ ਵਿੱਚ ਸਾਡਾ ਅਲੈਕਸਾ ਫਿੱਟ ਕੀਤਾ ਹੋਇਆ ਜੀ।
ਹਾਂ। ਹਾਂਜੀ। ਹੂੰ।
ਅਲੈਕਸਾ ਦੇ ਨਾਲ ਤੁਸੀਂ ਗਾਣੇ ਚਲਾ ਸਕਦੇ ਹੋ। ਜਿਵੇਂ ਦੇਖੋ ਮੈਂ ਇਹਨੂੰ ਕਹਿੰਦਾ Alexa play the songs,
Here's a popular station, Unwind with Bollywood, on Amazon Music.
ਅੱਛਾ, ਹੁਣ ਇਹ ਪੁੱਛਦੀ ਆ ਕਿਹੜੇ ਸੁਣਨੇ ਨੇ।
ਇਸ ਨੇ ਗਾਣੇ ਚਲਾਤੇ ਜੀ ਆਪਣੇ ਆਪ। ਜਦੋਂ ਆਪਾਂ ਕਿਹਾ ਪਲੇ ਦਾ Song ਤਾਂ ਇਹਨੇ ਪਲੇ ਦਾ Song।
ਹੂੰ।
Alexa stop.
ਜੀ, ਇਹ ਇਹ ਤਾਂ ਪੰਜਾਬੀ ਦੇ ਵਿੱਚ ਇੱਕ ਘਰ ਵਾਲੀ ਹੋਰ ਰੱਖਣ ਵਾਲੀ ਗੱਲ ਹੋ ਗਈ ਸੀ ਹੈ ਵੀ, ਇਹ ਜਿਹੜੀ ਆਖੇ ਵੀ ਲੱਗੂਗੀ।
ਇਹਦੇ ਵਿੱਚ ਹਾਂਜੀ ਹਾਂਜੀ ਇਹ ਗਾਣੇ ਸੁਣਾਉਣ ਵਾਲੀ ਘਰ ਵਾਲੀ ਹੈ ਜੀ ਤੁਹਾਡੀ।
ਹਾਂ ਹਾਂ।
ਗਾਣੇ ਸੁਣਾ ਗਾਣੇ ਸੁਣ ਲਓ ਇਹ ਤੋਂ।
ਹਾਂ।
ਇਹਦੇ ਨਾਲ ਸਾਡੀਆਂ ਡਿਵਾਈਸਾਂ ਕਨੈਕਟ ਕਰ ਲਓ।
ਓਕੇ ਜੀ।
ਜਿਵੇਂ ਮੈਂ ਤੁਹਾਨੂੰ ਇੱਕ ਛੋਟੀ ਜਿਹੀ ਚੀਜ਼ ਦਿਖਾ ਦਿੰਦਾ ਇਹਦੇ ਵਿੱਚ ਜੋ ਮੈਨੇ ਕਨੈਕਟ ਕੀਤੀ ਹੋਈ ਹੈ, ਮਤਲਬ ਇੱਕੋ ਕਮਾਂਡ ਦਿੱਤੀ ਹੋਈ ਹੈ। ਜ਼ਿਆਦਾ ਅਸੀਂ ਮਾਰਕੀਟਿੰਗ ਜੀ ਸਾਨੂੰ ਆਂਦੀ ਨਹੀਂ ਹੈਗੀ, ਦੇਸੀ ਸਿਸਟਮ ਹੈ ਸਾਡਾ ਵੀ ਤੁਹਾਡੀ ਤਰ੍ਹਾਂ।
ਇਹ ਡੰਮੀ ਰੱਖੀ ਹੈ ਤੁਸੀਂ। ਹੂੰ। ਠੀਕ ਹੈ ਜੀ। ਹੂੰ, ਬਿਲਕੁਲ।
ਤੇ ਅਸੀਂ ਜਿਵੇਂ ਇਹਨੂੰ ਕਿਹਾ Alexa office lights off, ਇਹ ਸਰ ਦਫ਼ਤਰ ਦੀਆਂ ਇਹਨੇ ਲਾਈਟਾਂ ਬੰਦ ਕਰਤੀਆਂ।
Okay.
ਠੀਕ ਹੈ ਜੀ।
ਮਤਲਬ ਹੈ ਘਰ, ਮੈਂ ਨਾਮ ਦਫ਼ਤਰ ਦਿੱਤਾ ਹੋਇਆ।
ਹੂੰ।
ਐਵੇਂ ਹੀ ਮੈਂ ਇਹਨੂੰ ਕਹੂੰਗਾ Alexa office light on,
Okay.
ਇਹ ਸਰ ਲਾਈਟਾਂ ਔਨ ਕਰ ਦੇਗੀ।
ਆਹ ਦੇਖੋ ਜੀ, ਇਹ ਡੰਮੀ ਅਸਲ ਦੇ ਵਿੱਚ ਮੇਨਲੀ ਇੱਕ ਤੁਹਾਨੂੰ ਮੈਂ ਦੱਸਦਾ ਜੀ, ਇਹ ਉਹ ਘਰ ਵਾਲੀ ਹੋਊਗੀ ਜਿਹੜੀ ਨਾ ਤਾਂ ਵੇਲਣਾ ਪੱਗ ਮਾਰੇ ਤੇ ਨਾ ਕੁਛ ਪੁੱਠਾ ਬੋਲੇ, ਨਾ ਮੂਹਰੇ ਬੋਲੇ, ਬਸ ਤੁਹਾਡੇ ਇਕੱਲਾ ਆਖੇ ਲੱਗੇਗੀ। ਐਦੂ ਵਧੀਆ ਘਰ ਵਾਲੀ ਤੁਹਾਨੂੰ ਕਿਤੇ ਨਹੀਂ ਮਿਲਣੀ। ਅੱਛਾ, ਨਾ ਇਹ ਤੁਹਾਡੀ ਘਰ ਵਾਲੀ ਇਹਦਾ ਵਿਰੋਧ ਕਰੇ ਵੀ ਇਹ ਕਿਉਂ ਲਿਆਂਦੀ ਆ, ਹੋਰ ਦਾ ਤਾਂ ਬੇਸ਼ੱਕ ਹੋ ਜੇ, ਹਨਾ ਜੀ? ਤੇ
ਇਹਦੇ ਨਾਲ ਜੋ ਮਰਜ਼ੀ ਕਰਾ ਸਕਦੇ ਹੋ ਜੀ। ਤੁਸੀਂ ਗੇਟ ਬੈਠੇ ਬੈਠੇ ਓਪਨ ਕਰਨਾ, ਗੇਟ ਓਪਨ ਕਰ ਸਕਦੇ ਹੋ ਜੀ।
ਅੱਛਾ ਜੀ।
ਜਿਹੜੀ ਅਸੀਂ ਤੁਹਾਡੇ ਘਰ 'ਚ ਗੇਟ ਮੋਟਰ ਲਗਾ ਕੇ ਦਵਾਂਗੇ, ਇਹਦੇ ਨਾਲ ਤੁਸੀਂ ਗੇਟ ਉੱਪਰ ਓਪਨ ਵੀ ਕਰ ਸਕਦੇ ਹੋ।
ਹਾਂ ਹਾਂ।
ਇਹਨੂੰ ਕਹੋ ਅਲੈਕਸਾ ਫਰੰਟ ਗੇਟ ਓਪਨ, ਇਹ ਤੁਹਾਡਾ ਫਰੰਟ ਗੇਟ ਓਪਨ ਕਰ ਦੇਗੀ ਜੀ।
ਹੂੰ। ਅੱਛਾ, ਮੰਨ ਲਓ ਹਰ ਇੱਕ ਗੱਲ ਆਖੇ ਲੱਗੂਗੀ, ਇਹ ਤਾਂ ਕੱਲੀਆਂ ਰੋਟੀਆਂ ਨਹੀਂ ਪਕਾ ਕੇ ਦਿੰਦੀ, ਹੋਰ ਸਾਰੇ ਕੰਮ ਕਰ ਦੂਗੀ।
ਕੱਲੀ ਰੋਟੀਆਂ ਨਹੀਂ ਪਕਾ ਕੇ ਦਿੰਦੀ ਜੀ ਇਹ, ਹੋਰ ਵੀ। ਹਾਂਜੀ,
ਲਓ ਜੀ, ਹੁਣ ਪੋਚਿਆਂ ਵਾਲੀ ਨਾ ਇੱਛਾ ਰੱਖਿਓ, ਉਹ ਰੋਬੋਟ ਫਿਰ ਦੇਖਾਂਗੇ ਤਾਂ।
ਇਹਦੇ ਨਾਲ ਤੁਸੀਂ ਸ਼ਡਿਊਲਿੰਗ ਕਰ ਸਕਦੇ ਹੋ। ਤੁਸੀਂ ਦਫ਼ਤਰ ਤੋਂ ਤੁਰੇ, ਤੁਸੀਂ ਕਹਿੰਦੇ ਹੋ ਜੀ ਘਰ ਦਾ ਮੇਰਾ ਏਸੀ ਚੱਲਿਆ ਹੋਵੇ, ਕਮਰਾ ਠੰਡਾ ਹੋਇਆ ਹੋਵੇ, ਮੈਨੇ ਜਾ ਕੇ ਨਹਾਣਾ ਹੈਗਾ, ਮੇਰਾ ਗੀਜ਼ਰ ਗਰਮ, ਗੀਜ਼ਰ ਦਾ ਪਾਣੀ ਜਿਹੜਾ ਹੈਗਾ ਗਰਮ ਹੋਵੇ।
ਹਾਂਜੀ। ਹੂੰ। ਅੱਛਾ ਜੀ। ਹੂੰ ਹੂੰ।
ਇਹਨੂੰ ਸਾਰੀਆਂ ਕਮਾਂਡਾਂ ਦੇ ਕੇ ਤੁਸੀਂ ਸਾਰਾ ਕੁਝ ਆਪਣੇ ਘਰ ਦੀ ਲਾਈਟਿੰਗ ਤੁਸੀਂ ਸਾਰੀ ਇਹਦੇ ਨਾਲ ਸੈਟਿੰਗ ਕਰ ਸਕਦੇ ਹੋ।
ਅੱਛਾ, ਮੰਨ ਲਓ ਜਿਹੜੀ ਰਾਤ ਦੇਰ ਸਵੇਰ ਆਪਣੇ ਬਾਹਰਲੀ ਅੰਦਰਲੀਆਂ ਲਾਈਟਾਂ ਹੁੰਦੀਆਂ ਨੇ, ਇਹਨੂੰ ਕਹਿ ਦਿਓ ਭਾਈ ਇੰਨੇ ਵਜੇ ਬੰਦ ਕਰਦੀ ਰਾਤ ਨੂੰ, ਉਹ ਉਨੇ ਵਜੇ ਬੰਦ ਕਰ ਦੋ।
ਹਾਂਜੀ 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 ਉਹ ਸਾਰਾ ਕੁਝ ਬੰਦ ਕਰ ਦੋਗੇ ਜੀ।
ਲੈ ਵੀ ਮਿੱਤਰੋ, ਹੋਰ ਬੋਲੋ ਕੀ ਚਾਹੀਦਾ। ਤਾਂ ਹੀ ਮੈਂ ਕਹਿੰਦਾ ਸੀ ਬਾਈ ਬਹੁਤ ਇੰਟਰਸਟਿੰਗ ਵੀਡੀਓ ਆ ਗਈ ਤੇ ਬਹੁਤ ਕੰਮ ਦੀ ਆ। ਸ਼ਰਮਾ ਜੀ, ਤੁਸੀਂ ਕਿਹਾ ਵੀ ਮੈਂ ਰੇਟਾਂ ਤੇ ਨਹੀਂ ਕੰਮ ਕਰਦਾ, ਮੈਂ ਕੁਆਲਿਟੀ ਤੇ ਕੰਮ ਕਰਦਾ।
ਹਾਂਜੀ
ਹੁਣ ਕਿਤੇ ਐਂ ਤਾਂ ਨਹੀਂ ਵੀ ਲੁੱਟੀ ਜਾਓ ਸਾਡੇ ਲੋਕਾਂ ਨੂੰ, ਵੀ ਬਾਹਲੇ ਮਹਿੰਗੇ ਲਾਈ ਜਾਵਾਂ ਕੁਆਲਿਟੀ ਵਾਈਜ਼ ਗੱਲ ਕਰਕੇ?
ਸਰ, ਗੱਲ ਇਹ ਹੈ ਜੀ, ਜਿਹੜਾ ਗਾਹਕ ਸਾਡੇ ਕੋਲ ਆ ਗਿਆ,
ਹੂੰ। ਹਾਂਜੀ।
ਹੁਣ ਕੋਈ ਕਸਟਮਰ ਸਾਨੂੰ ਕਹੇ ਵੀ ਮੈਨੇ ਆਹ ਕੰਮ ਕਰਾਣੇ ਆ, ਸਰ ਮੈਂ ਇੱਕੋ ਦਮ ਤਾਂ ਉਹਦਾ ਸਾਰਾ ਕੰਮ ਕਰ ਨਹੀਂ ਰਿਹਾ, ਮੈਨੂੰ ਪੈਸੇ ਨਹੀਂ ਉਹ ਫੜਾ ਕੇ ਜਾ ਰਿਹਾ।
ਹੂੰ। ਬਿਲਕੁਲ ਬਿਲਕੁਲ।
ਪਹਿਲਾਂ ਮੇਰੇ ਕੋਲ ਤੁਹਾਡੀ ਕੋਟੇਸ਼ਨ ਬਣੇਗੀ, ਤੁਸੀਂ ਕੀ ਕੀ ਕੰਮ ਕਰਾਉਣੇ ਆ।
ਹੂੰ। ਜੀ ਬਿਲਕੁਲ ਬਿਲਕੁਲ।
ਰਾਈਟ ਹੋ ਗਿਆ ਜੀ। ਉਹ ਕੋਟੇਸ਼ਨ ਬਣਵਾ ਕੇ ਤੁਸੀਂ ਉਹਨੂੰ ਬਾਜ਼ਾਰ 'ਚ ਟਰਾਈ ਕਰ ਸਕਦੇ ਹੋ।
ਹੂੰ
ਮੈਂ ਕੋਈ ਇਹ ਤਾਂ ਨਹੀਂ ਹੈ ਜੀ ਜਿਹੜਾ ਤੁਸੀਂ ਕਿਸੇ ਦੇ ਜਾਓਗੇ ਸਰ, ਕੋਈ ਤੁਸੀਂ ਮਹਿੰਗੀ ਚੀਜ਼ ਲੈ ਰਹੇ ਹੋ, ਇਲੈਕਟ੍ਰੋਨਿਕ ਪ੍ਰੋਡਕਟ ਲੈ ਰਹੇ ਹੋ, ਤੁਸੀਂ ਦੇਖੋਗੇ ਨਾ ਸਰ ਬੰਦੇ ਦਾ ਐਕਸਪੀਰੀਅੰਸ ਕਿੰਨਾ ਹੈਗਾ, ਬੰਦੇ ਨੂੰ ਨੌਲੇਜ ਕਿੰਨੀ ਹੈ।
ਹੂੰ। ਬਿਲਕੁਲ ਜੀ। ਹੂੰ
ਅੱਜ ਦੀ ਡੇਟ 'ਚ ਸਰ ਸਾਡੇ ਕੋਲ ਵੀ ਲੜਕੇ ਆਉਂਦੇ ਆ, ਮਹੀਨਾ ਦੋ ਮਹੀਨੇ ਕੰਮ ਸਿੱਖਦੇ ਆ, ਆਪਣਾ ਕੰਮ ਕਰ ਲੈਂਦੇ ਆ, ਫਿਰ ਕਹਿ ਦਿੰਦੇ ਆ ਮਨੀਸ਼ ਭਾਜੀ ਕੋਲ ਗੇਟ ਮੋਟਰ ਮਿਲ ਜਾਊਗੀ।
ਹੂੰ।
ਸਾਨੇ ਵੀ ਦੇਖੋ ਪ੍ਰੋਡਕਟ ਸੇਲ ਕਰਨਾ, ਅਸੀਂ ਉਹਨਾਂ ਨੂੰ ਦੇ ਦਿੰਦੇ ਆ, ਜਾਓ ਲਾਓ। ਫਿਰ ਉਹ ਚੀਜ਼ ਸਾਡੇ ਤੋਂ ਲਿਜਾ ਕੇ ਕੱਲਾ ਮਾਰਜਨ ਤੇ ਕੰਮ ਕਰ ਲੈਂਦੇ ਆ, ਲੇਬਰ ਨਹੀਂ ਲੈਂਦੇ, ਗਾਹਕ ਨੂੰ ਲੱਗਦਾ ਸਾਨੂੰ ਸਸਤੀ ਮਿਲ ਗਈ।
ਬਿਲਕੁਲ। ਹੂੰ। ਜੀ।
ਉਸ ਤੋਂ ਬਾਅਦ ਪ੍ਰੋਬਲਮਸ ਪਤਾ ਲੱਗਦੀਆਂ, ਕਿਉਂਕਿ ਆਈਟਮਾਂ ਸਾਰੇ ਗਰੰਟੀ ਵਾਰੰਟੀ ਵਾਲੀਆਂ।
ਹੂੰ
ਅਗਰ ਮੈਂ ਇੱਕ ਗੇਟ ਮੋਟਰ ਦੀ ਗੱਲ ਕਰ ਲਾਂ ਤਾਂ ਇੱਕ ਗੇਟ ਮੋਟਰ ਦੀ ਸਾਲ ਦੀ ਵਾਰੰਟੀ ਹੈ।
ਹੂੰ
ਉਹ ਤੋਂ ਬਾਅਦ ਖਰਾਬ ਚੀਜ਼ਾਂ ਨਹੀਂ ਹੁੰਦੀਆਂ ਆਮ ਤੌਰ ਤੇ, ਕਿਉਂਕਿ ਖਰਾਬ ਕਿਉਂ ਨਹੀਂ ਹੋਣਗੀਆਂ?
ਹੂੰ
ਹੁਣ ਪੱਥਰ, ਇੱਕ ਪੱਥਰ ਤੋਂ ਘਰ ਦੀ ਐਗਜ਼ਾਮਪਲ ਲੈ ਲੈਂਦੇ ਹਾਂ ਵੀ ਪੰਜ ਸੌ ਰੁਪਏ ਵਾਲਾ ਪੱਥਰ ਲਿਆ ਏ, ਮਕੈਨਿਕ ਮਿਸਤਰੀ ਲਾ ਲਿਆ ਦਸ ਰੁਪਏ ਫਿਟਿੰਗ ਵਾਲਾ, ਤਾਂ ਸਰ ਉਹ ਕੀ ਰੜਾਨ ਦਊਗਾ, ਕੀ ਉਹ ਦਊਗਾ?
ਹੂੰ। ਬਿਲਕੁਲ ਜੀ।
ਐਵੇਂ ਹੀ ਸਰ ਆਹ ਚੀਜ਼ਾਂ ਦੇ ਵਿੱਚ ਹੈਗਾ ਕਿ ਤੁਸੀਂ ਕੰਪਨੀ ਦਾ ਪ੍ਰੋਡਕਟ ਲਗਾ ਲਿਆ ਪਰ ਮਕੈਨਿਕ ਮਾੜਾ ਲਾ ਲਿਆ, ਤੁਹਾਡੀ ਚੀਜ਼ ਦੀ ਲਾਈਫ ਘਟ ਜਾਣੀ ਹੈ।
ਹੂੰ ਹੂੰ
ਸਾਡੇ ਕੋਲ ਕੀ ਹੈ, ਪੁਰਾਣਾ ਐਕਸਪੀਰੀਅੰਸ ਸਾਡਾ ਹੈਗਾ ਵੀਹ ਸਾਲ ਦਾ, ਪੰਜ ਤੋਂ ਸੱਤ ਸਾਲ ਸਾਨੂੰ ਗੇਟ ਮੋਟਰਾਂ ਲਾਉਂਦੇ ਨੂੰ ਹੋ ਗਏ, ਚਾਰ ਪੰਜ ਸਾਲ ਆਟੋਮੇਸ਼ਨ ਕਰਦੇ ਨੂੰ ਹੋ ਗਏ, ਵੀਹ ਸਾਲ ਕੈਮਰਿਆਂ ਦਾ ਕੰਮ ਕਰਦੇ ਨੂੰ।
ਹੂੰ। ਜੀ।
ਸਾਨੂੰ ਸਾਨੂੰ ਪਤਾ ਹੈ ਕਿਸ ਜਗ੍ਹਾ ਦੇ ਹਿਸਾਬ ਨਾਲ ਕੀ ਕੈਮਰਾ ਚਾਹੀਦਾ, ਕਿਹੜੀ ਮੋਟਰ ਕਿਸ ਹਿਸਾਬ ਨਾਲ ਲੱਗਣੀ ਚਾਹੀਦੀ ਹੈ, ਗੇਟ ਦੇ ਭਾਰ ਦੇ ਹਿਸਾਬ ਨਾਲ ਮੋਟਰ ਲੱਗਦੀ ਹੈ।
ਹੂੰ ਹੂੰ।
ਗੇਟ ਦੀ ਅਲਾਈਨਮੈਂਟ ਚੈੱਕ ਕਰਨੀ ਪੈਂਦੀ ਹੈ, ਗੇਟ ਦੀ ਹਵਾ ਦਾ ਫਲੋ ਚੈੱਕ ਕਰਨਾ ਪੈਂਦਾ। ਤਾਂ ਇਹ ਸਾਰੀਆਂ ਚੀਜ਼ਾਂ ਸਰ ਚੈੱਕ ਕਰਨੀਆਂ ਪੈਂਦੀਆਂ। ਹੁਣ ਰੇਟ ਦੇ ਹਿਸਾਬ ਨਾਲ ਜਿਹੜੀ ਚੀਜ਼ ਤੁਸੀਂ ਕਹੀ ਵੀ ਤੁਸੀਂ ਰੇਟ ਜਿਹੜਾ ਹੈਗਾ ਵੀ ਵੱਧ ਤਾਂ ਨਹੀਂ ਲਾ ਦੋਗੇ, ਸਰ ਇਹ ਤਾਂ ਕਸਟਮਰ ਦੇਖਣਾ ਮੈਂ ਕੁਆਲਿਟੀ ਕੰਮ ਕਰਾਉਣਾ ਜਾਂ ਮੈਂ ਸਸਤਾ ਕੰਮ ਕਰਾਉਣਾ ਹੈ।
ਹੂੰ ਗੱਲ ਇਹ ਆ ਵੀ ਮਿੱਤਰੋ, ਮੈਂ ਇਹਨਾਂ ਨੇ ਸ਼ਾਇਦ ਗੁੱਸਾ ਵੀ ਕੀਤਾ ਹੋਵੇ, ਇਹ ਤੁਹਾਡਾ ਸਵਾਲ ਤੀ, ਮੈਂ ਆਮ ਤੌਰ ਤੇ ਸਿੱਧੇ ਸ਼ਬਦਾਂ 'ਚ ਕੋਈ ਵੀ ਗੱਲ ਕਹਿਣਾ ਹੁੰਦਾ, ਇਹ ਦਰਸ਼ਕਾਂ ਦਾ ਸਵਾਲ ਹੋਊਗਾ ਹੀ ਹੋਊਗਾ ਜੀ, ਮੈਂ ਤਾਂ ਪੁੱਛ ਲਿਆ। ਅੱਛਾ, ਇੱਧਰ ਨਾ ਤੁਹਾਡੇ ਆਹ ਪਏ ਨੇ ਅਵਾਰਡ ਬਹੁਤ ਸਾਰੇ, ਹੋਰ ਵੀ ਮੈਂ ਦੇਖੇ ਨੇ ਸਾਰੀ ਤੁਹਾਡੀ ਆਫਿਸ ਦੇ ਵਿੱਚ, ਬੈਸਟ ਕੁਆਲਿਟੀ ਦੇ ਜ਼ਿਆਦਾ ਨੇ।
ਜੀ ਜੀ ਹਾਂਜੀ ਸਰ।
ਹਾਂਜੀ, ਮਾੜਾ ਜਿਹਾ ਚਾਨਣਾ ਪਾਓ ਜੀ ਤਾਂ ਕਿ ਦਰਸ਼ਕਾਂ ਨੂੰ ਪਤਾ ਲੱਗੇ ਵੀ ਸ਼ਰਮਾ ਜੀ ਗੱਲਾਂ ਨਹੀਂ ਕਰਦੇ, ਕੁਆਲਿਟੀ ਦਿੰਦੇ ਨੇ, ਤਾਂ ਕਰਕੇ ਇੰਨੇ ਸਨਮਾਨ ਮਿਲਦੇ ਨੇ। ਹਾਂਜੀ।
ਸਰ, ਅਗਰ ਆਪਾਂ ਸਭ ਤੋਂ ਪਹਿਲਾਂ ਗੱਲ ਕਰੀਏ ਸੀ ਪੀ ਪਲੱਸ, ਜਿਹੜੀ ਇੰਡੀਆ ਦੀ ਸਭ ਤੋਂ ਵੱਡੀ ਕੰਪਨੀ ਅੱਜ ਦੇ ਡੇਟ 'ਚ ਕੈਮਰਿਆਂ ਦੀ ਨੰਬਰ ਇੱਕ ਕੰਪਨੀ ਹੈ, ਤਾਂ ਉਹਨਾਂ ਨੇ ਸਾਨੂੰ ਸਰ ਦਿੱਤਾ ਹੋਇਆ system integrated for C P plus.
ਹੂੰ ਹੂੰ Okay.
Sir, ਤੁਸੀਂ ਲੋਕਾਂ ਦੇ ਜਿਨ੍ਹਾਂ ਦੇ ਵੀ ਕਿਸੇ ਦੁਕਾਨਦਾਰ ਕੋਲ ਜਾਂਦੇ ਹੋ ਤਾਂ ਤੁਹਾਨੂੰ ਉੱਥੇ ਮਿਲੂਗਾ ਸੀਸੀਟੀਵੀ ਡੀਲਰ।
ਹੂੰ
ਤਾਂ ਸਰ ਉਰੇ ਫਰਕ ਇਹ ਹੈ, ਅਗਰ ਦੇਖੋਗੇ ਤਾਂ ਸੀਸੀਟੀ ਸਿਸਟਮ ਇੰਟੀਗ੍ਰੇਟਡ ਹੈ। ਸਰ, ਸਿਸਟਮ ਇੰਟੀਗ੍ਰੇਟਡ ਉਹ ਹੁੰਦੇ ਆ ਜਿਨ੍ਹਾਂ ਦਾ ਕੰਪਨੀ ਨੂੰ ਵਿਸ਼ਵਾਸ ਹੁੰਦਾ ਕਿ ਆਹ ਗਾਹਕ ਨੂੰ ਪ੍ਰੋਪਰ ਨੌਲੇਜ ਦਊਗਾ, ਪ੍ਰੋਪਰ ਪ੍ਰੋਡਕਟ ਵੇਚੂਗਾ ਤੇ ਪ੍ਰੋਪਰ ਬਾਅਦ ਚ ਸਰਵਿਸ ਦਊਗਾ।
ਹੂੰ ਹੂੰ ਸਿੱਧਾ ਸਹੀ ਕੰਮ।
ਹਾਂਜੀ।
ਠੀਕ ਹੈ ਜੀ।
ਨਹੀਂ, ਡੀਲਰ ਦਾ ਸਰਟੀਫਿਕੇਟ ਤਾਂ ਸਰ ਕੋਈ ਮਰਜ਼ੀ ਕੰਪਨੀ ਕੋਲ ਜਾਵੇ ਜੀ, ਮੈਨੂੰ ਦੋ ਲੱਖ ਰੁਪਇਆ ਚੱਕੋ, ਦਸ ਲੱਖ ਰੁਪਇਆ ਚੱਕੋ ਜੀ, ਮੈਨੂੰ ਮਾਲ ਦੇ ਦਿਓ, ਪਰ ਉਹਨੂੰ ਪ੍ਰੋਡਕਟ ਦੀ ਨੌਲੇਜ ਨਹੀਂ ਹੈਗੀ, ਪ੍ਰੋਡਕਟ ਦੀ ਜਾਣਕਾਰੀ ਨਹੀਂ ਹੈ, ਕੋਈ ਕੰਪਨੀਆਂ ਕੋਲ ਟ੍ਰੇਨਿੰਗ ਨਹੀਂ ਲਗਾਈ, ਕੋਈ ਸਟਾਫ ਨਹੀਂ ਹੈਗਾ।
ਹੂੰ ਹੂੰ ਜੀ। ਹੂੰ ਹੂੰ ਹੂੰ
ਤਾਂ ਉੱਥੇ ਸਰ ਕੰਪਨੀ ਨੇ ਆਪਣੀਆਂ ਕੈਟਾਗਰੀਆਂ ਬਣਾਈਆਂ ਹੋਈਆਂ, ਸਿਸਟਮ ਇੰਟੀਗ੍ਰੇਟਡ, ਡੀਲਰ, ਡਿਸਟ੍ਰੀਬਿਊਟਰ।
ਹੂੰ ਹੂੰ ਓਕੇ।
ਤਾਂ ਜਿਹੜੇ ਡੀਲਰ ਡਿਸਟ੍ਰੀਬਿਊਟਰ ਆ ਸਰ, ਉਹ ਡੀਲਰ ਡਿਸਟ੍ਰੀਬਿਊਟਰ ਨਾਲ ਕੰਮ ਕਰਦੇ ਆ।
ਉਹਨਾਂ ਤੋਂ ਉੱਪਰਲਾ ਸਟੈਪ ਤੁਹਾਡਾ ਹੈਗਾ ਸਾਰਿਆਂ ਤੋਂ।
ਸਾਰਿਆਂ ਤੋਂ ਉੱਪਰਲਾ ਤਾਂ ਨਹੀਂ ਕਹਿ ਸਕਦੇ ਸਰ, ਸਿਸਟਮ ਇੰਟੀਗ੍ਰੇਟਡ ਅਸੀਂ ਡਾਇਰੈਕਟ ਕੰਪਨੀ ਨਾਲ ਕੰਮ ਕਰਦੇ ਆ।
ਠੀਕ ਹੈ ਜੀ।
ਕੰਪਨੀ ਹੈ ਮੈਂ ਆ, ਵਿੱਚੋਂ ਡੀਲਰ ਸਭ ਖਤਮ ਹੈ ਜੀ ਸਾਡਾ, ਮਤਲਬ ਡਿਸਟ੍ਰੀਬਿਊਟਰ ਨਾਲ ਕੋਈ ਕੰਮ ਨਹੀਂ ਹੈਗਾ।
ਹੂੰ ਮੰਨ ਲਓ ਜੇ ਜੇ ਆਪਾਂ ਸਾਰੇ ਪੁੱਛਣ ਲੱਗੇ ਬਹੁਤ ਬਰੀਕੀ ਚ ਵਗ ਜੂਗਾ। ਇੱਧਰ ਇਹਨਾਂ ਨੇ ਪਟਿਆਲਾ ਪ੍ਰਸ਼ਾਸਨ ਵੱਲੋਂ ਵੀ ਇਹਨਾਂ ਨੂੰ ਮਿਲੇ ਹੋਏ ਨੇ ਅਵਾਰਡ ਵਧੀਆ ਕੰਮ ਦੇ, ਬੈਸਟ ਸਿਕਿਉਰਿਟੀ ਕੰਮ ਦੇ।
ਹਾਂਜੀ ਹਾਂਜੀ ਹਾਂਜੀ
ਅੱਛਾ ਜੀ, ਤੁਸੀਂ ਕਹਿਤਾ ਵੀ ਕਲਾਸਾਂ ਲਾਈਆਂ, ਹੁਣ ਮੇਰੇ ਦਿਮਾਗ 'ਚ ਆ ਗਈ ਗੱਲ, ਸਾਡੇ ਪਿੰਡਾਂ ਦੇ ਮੁੰਡੇ ਕੰਮ ਸਿੱਖਣਾ ਚਾਹੁੰਦੇ ਨੇ ਕੋਈ ਵਧੀਆ ਕੰਮ, ਤੁਹਾਡੇ ਵਾਲਾ ਕੰਮ ਵੀ ਕਹਿਣ ਲੱਗਦਾ ਸਿਖਾ ਦੋਗੇ ਜੀ?
ਹਾਂਜੀ ਹਾਂਜੀ ਠੀਕ ਹੈ ਜੀ। ਸਰ, ਸਾਡੇ ਵਾਲਾ ਕੰਮ ਅਸੀਂ ਸਿਖਾਵਾਂਗੇ ਜੀ, ਜੇ ਕੋਈ ਚਾਹਵਾਨ ਹੋਊਗਾ ਸਿੱਖਣ ਦਾ।
ਹੂੰ
ਬਾਕੀ ਅੱਜ ਦੀ ਪਨੀਰੀ ਨੂੰ ਤਾਂ ਜੀ ਫੋਰਨ ਜ਼ਿਆਦਾ ਜਾਣ ਦੀ ਪਈ ਹੋਈ ਹੈ।
ਨਹੀਂ, ਉਹ ਹੋੜ ਘਟ ਗਈ ਹੁਣ ਜੀ, ਹੁਣ ਠੱਲ ਪੈ ਗਈ। ਦੇਖੋ, ਇਸ ਵਾਰੀ ਪਹਿਲੀ ਵਾਰੀ ਹੋਇਆ ਜੀ ਵੀ ਜਿਹੜੇ ਕਾਲਜਾਂ ਦੀਆਂ ਸੀਟਾਂ, ਯੂਨੀਵਰਸਿਟੀਆਂ ਦੀਆਂ ਸੀਟਾਂ ਫੁੱਲ ਹੋਈਆਂ ਨੇ, ਇਸ ਵਾਰੀ ਪਹਿਲੀ ਵਾਰੀ ਹੋਇਆਗਾ।
ਹਾਂਜੀ ਹਾਂਜੀ ਹਾਂਜੀ
ਹੁਣ ਪਤਾ ਲੱਗ ਗਿਆ ਵੀ ਇੱਥੇ ਰਹਿ ਕੇ ਵੀ ਉਨੀ ਕੁ ਕਮਾਈ ਕੀਤੀ ਜਾ ਸਕਦੀ ਆ, ਬਟ ਜਿਹੜਾ ਤੁਹਾਡੀ ਲਾਈਨ ਹੈ ਇਹਦਾ ਫਿਊਚਰ ਵੀ ਬੈਸਟ ਆ।
ਸਰ, ਥੋੜੀ ਜਿਹੀ ਅਗਰ ਗੱਲ ਮੇਰੀ ਕਹਿਣ ਲਈ ਲੰਬੀ ਹੋ ਜਾਊਗੀ।
ਹੂੰ।
ਮਤਲਬ ਇੱਕ ਅੱਜ ਦੀ ਡੇਟ 'ਚ ਨਾ ਪ੍ਰਵਾਸੀਆਂ ਵਾਲਾ ਬਹੁਤ ਚੱਲਿਆ ਹੋਇਆ ਵੀ ਪ੍ਰਵਾਸੀਆਂ ਨੂੰ ਭਜਾਓ, ਪ੍ਰਵਾਸੀਆਂ ਨੂੰ ਭਜਾਓ।
ਹੂੰ ਬਿਲਕੁਲ ਜੀ।
ਮੈਂ ਮਤਲਬ ਪ੍ਰਵਾਸੀਆਂ ਦੀ ਹਮਾਇਤ ਵੀ ਕਰੂੰਗਾ ਤੇ ਪੰਜਾਬੀਆਂ ਦਾ ਵੀ ਥੋੜਾ ਜਿਹਾ ਦੱਸੂਗਾ ਕਿ ਬਈ ਪ੍ਰਵਾਸੀਆਂ ਦੀ ਆਪਾਂ ਨੂੰ ਜ਼ਰੂਰਤ ਹੈਗੀ ਵੀ ਹੈ, ਨਹੀਂ ਵੀ ਹੈਗੀ।
ਹੂੰ
ਕਿਉਂ? ਅਗਰ ਇੱਕ ਪੀਓਪੀ ਵਾਲੇ ਦਾ ਕੰਮ ਦੇਖ ਲਈਏ ਜਾਂ ਪੇਂਟਰ ਦਾ ਕੰਮ ਕਰ ਲਈਏ ਸਰ, ਪੰਜਾਬੀ ਕਿਹੜਾ ਕਰਦਾ?
ਹੂੰ ਬਿਲਕੁਲ, ਕੋਈ ਨਹੀਂ ਕਰਦਾ ਜੀ, ਮੋਟੀ ਕਮਾਈ ਆ ਉਹ 'ਚੋਂ।
ਇੱਕ ਪੇਂਟਰ ਅੱਜ ਦੀ ਡੇਟ ਦੇ ਵਿੱਚ ਜਿਹੜਾ ਠੇਕੇਦਾਰ ਹੈ, ਉਹ ਇੱਕ ਪ੍ਰਵਾਸੀ ਬਣਿਆ ਹੋਇਆ ਹੈ, ਤੇ ਉਹ ਪੇਂਟਰ ਨੇ ਪ੍ਰਵਾਸੀ ਠੇਕੇਦਾਰ ਨੇ ਅੱਗੇ ਢੇਰ ਬੰਦੇ ਰੱਖੇ ਹੋਏ ਆ।
ਹੂੰ ਬਿਲਕੁਲ।
ਤੇ ਆਪਣੇ ਬੱਚੇ ਸਰ ਕਹਿੰਦੇ ਆ ਵੀ ਯਾਰ ਮੈਂ ਪਹਿਲਾਂ ਤਾਂ ਜਿਸ ਕੋਲ ਕੰਮ ਸਿੱਖਣ ਜਾਊਂਗਾ ਜੀ, ਉਹਨੂੰ ਪਾਣੀ ਦਾ ਗਲਾਸ ਪਿਲਾਣਾ ਪਊਗਾ ਵੀ ਮੈਂ ਤਾਂ ਯਾਰ ਤਕੜੇ ਘਰ ਚੋਂ ਆ, ਮੇਰੇ ਪਿਤਾ ਜੀ ਸਰਕਾਰੀ ਲੱਗੇ ਹੋਏ ਆ।
ਹੂੰ ਬਿਲਕੁਲ ਜੀ।
ਹੁਣ ਸਰਕਾਰੀ ਪਿਤਾ ਜੀ ਲੱਗੇ ਹੋਏ ਆ, ਮੁੰਡੇ ਨੇ ਤਾਂ ਸਰਕਾਰੀ ਲੱਗਣਾ ਨਹੀਂ, ਤਾਂ ਕੰਮ ਤਾਂ ਸਿੱਖਣਾ ਪਏਗਾ ਜਾਂ ਪੜ੍ਹ ਕੇ ਲੱਗਣਾ ਪਊਗਾ।
ਹੂੰ ਹੂੰ ਜਾਂ ਪੜ੍ਹ ਕੇ ਲੱਗਣਾ ਪਊ
ਹੁਣ ਜਿਹੜਾ ਕੰਮ ਅਗਰ ਤੁਸੀਂ ਸਾਫ਼ ਸੁਥਰਾ ਕਰਨਾ ਚਾਹੁੰਦੇ ਹੋ, ਸਾਫ਼ ਸੁਥਰਾ ਸਿੱਖਣਾ ਚਾਹੁੰਦੇ ਹੋ, ਤਾਂ ਸਾਡੇ ਕੋਲ ਕੰਮ ਹੈਗਾ, ਸਾਡੇ ਕੋਲ ਪ੍ਰੈਕਟੀਕਲ ਵੀ ਹੋਊਗੀ, ਕੰਮ ਵੀ ਸਿਖਾਵਾਂਗੇ।
ਜੀ। ਹੂੰ ਜੀ
ਤੇ ਜਿਹੜਾ ਬੰਦਾ ਟਿਕ ਕੇ ਕੰਮ ਕਰਨਾ ਚਾਹੂਗਾ, ਉਹ ਤੋਂ ਅਸੀਂ ਪੈਸਾ ਕੋਈ ਨਹੀਂ ਲੈਂਦੇ ਹੈਗੇ ਕੰਮ ਸਿਖਾਉਣ ਦਾ।
ਜੀ।
ਸਾਡੇ ਕੋਲ ਆਏ, ਕੰਮ ਕਰੇ, ਰਹਿਣ ਪਾਣ ਦਾ ਸਾਡੇ ਕੋਲ ਕੋਈ ਪ੍ਰਬੰਧ ਨਹੀਂ ਹੈ।
ਹੂੰ ਠੀਕ ਆ
ਪਿੰਡਾਂ ਵਾਲੇ ਮੁੰਡੇ ਨੇ ਮੁੰਡੇ ਨੇ ਕਿਸੇ ਨੇ ਆਣਾ, ਉਹਨੂੰ ਪੀਜੀ ਵਗੈਰਾ ਦਾ ਅਸੀਂ ਇੰਤਜ਼ਾਮ ਕਰਾ ਦਾਂਗੇ।
ਜੀ।
ਕੰਮ ਸਿੱਖਣਾ ਚਾਹੁੰਦਾ ਸਾਡੇ ਕੋਲ ਆਵੇ, ਕੰਮ ਸਿੱਖੇ। ਪਰ ਇੱਕ ਛੋਟੀ ਜਿਹੀ ਚੀਜ਼ ਹੈ ਕਿ ਕੁਛ ਦੋ ਚਾਰ ਸਾਲ ਲਾਵੇ, ਇਹ ਨਹੀਂ ਹੈ ਦੋ ਮਹੀਨੇ ਚ ਪੇਚਕਸ ਫੜਨਾ ਆ ਗਿਆ ਤੇ ਕੰਮ ਸਿੱਖ ਗਿਆ।
ਭੱਜ ਗਏ, ਭੱਜ ਗਿਆ।
ਫਿਰ ਗਾਲਾਂ ਉਸਤਾਦ ਨੂੰ ਪੈਂਦੀਆਂ ਵੀ ਕਿਹੜੇ ਚੰਡੇ ਹੋਏ ਉਸਤਾਦ ਦਾ ਤੂੰ ਹੈਗਾ ਕਾਕਾ, ਤੈਨੂੰ ਕੰਮ ਵੀ ਨਹੀਂ ਆਉਂਦਾ।
ਬਿਲਕੁਲ ਜੀ। ਹਾਂ, ਇਹੋ ਜਿਹਾ ਕਿਹਨੇ ਸਿਖਾਤਾ ਤੈਨੂੰ?
ਮਤਲਬ ਹਾਂ, ਤਿੰਨ ਚਾਰ ਸਾਲ ਪੰਜ ਸਾਲ ਦੇਖੋ ਜੀ ਕੰਮ ਸਿੱਖਣ ਨੂੰ ਲੱਗਦੇ ਆ।
ਹਾਂ। ਹੂੰ ਬਿਲਕੁਲ ਜੀ, ਬਿਲਕੁਲ।
ਮਤਲਬ ਅਸੀਂ ਦੋ ਮਹੀਨੇ ਦੇ ਵਿੱਚ ਸਰ, ਦੋ ਮਹੀਨੇ ਦਾ ਬਹੁਤ ਜ਼ਿਆਦਾ ਕਹਤੇ, ਬੱਚਾ ਟ੍ਰੇਨਡ ਹੋਵੇ, ਮਹੀਨੇ ਦੇ ਅੰਦਰ ਅਸੀਂ ਕੈਮਰਾ ਲਗਾਣੇ ਸਿਖਾ ਦਾਂਗੇ।
ਹੂੰ ਠੀਕ ਹੈ ਜੀ।
ਕੰਮ ਕਰਨਾ ਚਾਹਵੇ, ਹੋਲਸੇਲ ਰੇਟਾਂ ਤੇ ਸਮਾਨ ਵੀ ਦੇ ਦਾਂਗੇ।
ਹੂੰ ਠੀਕ ਹੈ ਜੀ। ਸਿੱਖਣ ਦੀ ਸਮਰੱਥਾ ਹੋਵੇ ਬੰਦੇ 'ਚ।
ਸਿੱਖਣ ਦੀ ਸਮਰੱਥਾ ਹੋਵੇ ਬਈ ਹਾਂ ਮੈंने ਤਿੰਨ ਸਾਲ ਚਾਰ ਸਾਲ ਪੰਜ ਸਾਲ ਅਗਲੇ ਕੋਲ ਲੱਗ ਕੇ ਕੰਮ ਸਿੱਖਣਾ ਹੈਗਾ।
ਲੋ ਜੀ, ਵੀ ਵੀ ਕੁਝ ਬਣ ਕੇ ਨਿਕਲਣਾ ਇੱਥੋਂ ਜੇ ਅੰਦਰ ਵੜਿਆ।
ਮੈਂ ਕਹਿੰਦਾ ਜੀ ਲੱਖ ਰੁਪਏ ਮਹੀਨੇ ਦੀ ਗਾਰੰਟੀ ਮੈਂ ਦਿੰਨਾ, ਦੋ ਲੱਖ ਰੁਪਏ ਆਪਣੀ ਦੁਕਾਨਦਾਰੀ ਤੇ ਲਾਵੇ, ਲੱਖ ਰੁਪਏ ਮਹੀਨਾ ਮਿਹਨਤ ਕਰੇ ਤੇ ਉਰੇ ਕਮਾ ਲੂਗਾ।
ਹੂੰ ਮੈਂ ਕਹਿਣਾ ਤੀਹ ਤੀਹ ਬੱਤੀ ਲੱਖ ਲਾ ਕੇ ਵੀ ਨਹੀਂ ਬਣਦੇ।
ਫੋਰਨ ਜਾਣ ਦੀ ਲੋੜ ਨਹੀਂ ਜੀ ਉਹਨੂੰ।
ਲੈ ਵੀ ਦੋਸਤੋ, ਵੀਡੀਓ ਮੈਨੂੰ ਪਤਾ ਹੈ ਜੀ ਜਾਣਕਾਰੀ ਭਰਪੂਰ ਵੀਡੀਓ ਆ, ਬਹੁਤ ਕੰਮ ਦੀਆਂ ਗੱਲਾਂ ਨੇ, ਪਰ ਫਿਰ ਵੀ ਕਿਤੇ ਨਾ ਕਿਤੇ ਸਮੇਂ ਦੀ ਸਾਨੂੰ ਖਿਆਲ ਰੱਖਣਾ ਪੈਂਦਾ ਗਾ। ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਤੇ ਜੇ ਹੋਰ ਜਾਣਕਾਰੀ ਲੈਣੀ ਆ ਰੇਟਾਂ ਵਾਈਜ਼, ਵਧੀਆ ਰੇਟ ਨੇ। ਮੈਂ ਉਹ ਨਹੀਂ, ਉਹ ਇੱਕ ਇਹਨਾਂ ਨਾਲ ਸਵਾਦ ਵੀ ਲਿਆ ਤੀ, ਤੁਹਾਡੇ ਵਾਲਾ ਸਵਾਲ ਵੀ ਖੜਾ ਕੀਤਾ ਸੀਗਾ। ਰੇਟ ਤਾਂ ਹਰ ਇੱਕ ਨੂੰ ਮਾਰਕੀਟ 'ਚ ਪਤਾ ਹੀ ਹੁੰਦਾ ਕੀ ਜਾ, ਮੰਨ ਲਓ ਕਿਸੇ ਨੇ ਕੰਮ ਕਰਾਉਣਾ ਹੈਗਾ, ਉਹ ਪਤਾ ਕਰੂ ਚਾਰ ਬੰਦਿਆਂ ਤੋਂ।
ਸਰ ਰੇਟ ਅੱਜ ਦੀ ਡੇਟ 'ਚ ਕੋਈ ਉਹ ਨਹੀਂ ਹੈ। ਤੁਸੀਂ ਇੰਟਰਨੈਟ ਤੇ ਜਾਓ ਸਰ, Amazon ਦੇ ਉੱਤੇ ਜਾਓ, ਤੁਹਾਨੂੰ ਰੇਟ ਮਿਲ ਜੂਗਾ।
ਬਿਲਕੁਲ ਜੀ।
ਮੈਂ ਰੇਟ ਦਊਂਗਾ ਸਰ, ਆਪਾਂ ਕੋਈ ਇਹ ਤਾਂ ਨਹੀਂ ਕੀਤਾ ਹੈਗਾ ਵੀ ਉਹਨੂੰ ਚੀਜ਼ ਦੇਤੀ।
ਹੂੰ ਹੂੰ
ਮੇਰੇ ਕੋਲੋਂ ਰੇਟ ਲੈ ਕੇ ਜਾਵੇ ਸਰ, Amazon ਤੇ ਚੈੱਕ ਕਰੇ, Amazon ਤੇ ਜੋ ਰੇਟ ਹੈਗਾ, ਦੇਖੋ ਜੋ ਚਾਰ ਪੰਜ ਪਰਸੈਂਟ ਮੈਨੇ ਕਮਾਣਾ ਹੈ ਸਰ, ਮੈਂ ਉਹਨੂੰ ਬੰਦੇ ਨੂੰ ਟੈਕਨੀਕਲ ਨੌਲੇਜ ਵੀ ਦੇ ਰਿਹਾ, ਠੀਕ ਹੈ ਜੀ, ਸਰਵਿਸ ਵੀ ਦੇ ਰਹੇ ਹਾਂ ਜੀ, ਉਰੇ ਬੈਠੇ ਬਿਠਾਏ ਸਾਰਾ ਕੁਝ ਦੇ ਰਹੇ ਹਾਂ, ਨਵਾਂ ਨਵੀਆਂ ਚੀਜ਼ਾਂ ਦੇ ਰਹੇ ਹਾਂ, ਜਾਣਕਾਰੀ ਦੇ ਰਹੇ ਹਾਂ।
ਬਿਲਕੁਲ, ਬਾਕੀ ਸਰਵਿਸ ਵੀ ਦੇ ਰਹੇ ਹੋ। ਹੂੰ
ਕੈਮਰਾ ਦਾ ਸਰ ਅੱਜ ਦੇ ਡੇਟ ਤੁਸੀਂ Amazon ਤੇ ਜਾਓ, ਸਰਚ ਮਾਰੋ C C T V camera, ਹਜ਼ਾਰ ਰੁਪਏ ਦਾ ਕੈਮਰਾ ਆ ਜਾਂਦਾ ਜੀ।
ਬਿਲਕੁਲ ਜੀ।
ਉਹ ਹਜ਼ਾਰ ਵਾਲੀ ਚੀਜ਼ ਸਰ ਕਿੰਨੇ ਦਿਨ ਚੱਲ? ਮੋਟੇ ਤੌਰ ਤੇ ਸਰ ਐਗਜ਼ਾਮਪਲ ਦੇ ਦਿੰਦੇ ਆ, ਅੱਜ ਦੀ ਡੇਟ 'ਚ ਸਭ ਤੋਂ ਫੇਮਸ ਵਾਈਫਾਈ ਕੈਮਰਿਆਂ ਦੇ ਵਿੱਚ ਬ੍ਰਾਂਡ ਹੈਗਾ ਈਜ਼ਵਿਜ਼।
ਹੂੰ ਜੀ।
ਇਸ ਦਾ ਇਹ ਡਬਲ ਲੈਂਸ ਵਾਲਾ ਕੈਮਰਾ ਹੈ ਜੀ, ਇੱਕ ਲੈਂਸ ਉੱਪਰ ਹੈ, ਇੱਕ ਲੈਂਸ ਨੀਚੇ ਹੈ।
ਹੂੰ ਹੂੰ ਠੀਕ ਹੈ ਜੀ।
ਇਹ ਵਾਲਾ ਸਰ ਇੰਟਰਨੈਟ ਤੇ ਤੁਸੀਂ ਜਾ ਕੇ ਦੇਖੋਗੇ ਕੈਮਰਾ, ਤੁਹਾਨੂੰ ਰੇਟ ਪਤਾ ਲੱਗ ਜਾਊਗਾ ਕਿੰਨੇ ਦਾ ਹੈਗਾ, ਕਿੰਨੇ ਦਾ ਨਹੀਂ।
ਜੀ।
ਇੰਟਰਨੈਟ ਦੇ ਉੱਤੇ ਜਿਹੜੀਆਂ ਕੰਪਨੀਆਂ ਵੇਚਦੀਆਂ ਸਰ, ਉਹ ਹਜ਼ਾਰਾਂ ਪੀਸ ਵੇਚਦੀਆਂ।
ਹੂੰ
ਅਸੀਂ ਆਪਣੇ ਸ਼ਹਿਰ 'ਚ ਬੈਠ ਕੇ ਦੋ ਵੇਚ ਦਾਂਗੇ, ਚਾਰ ਵੇਚ ਦਾਂਗੇ, ਮਹੀਨੇ ਦੇ ਪੰਜਾਹ ਵੇਚ ਦਾਂਗੇ।
ਜੀ ਬਿਲਕੁਲ।
ਇੰਟਰਨੈਟ ਤੇ ਰੇਟ ਚੈੱਕ ਕਰ ਲਓ, ਮੇਰੇ ਰੇਟ 'ਚ ਚੈੱਕ ਕਰ ਲਓ, ਦੋ ਚਾਰ ਪੰਜ ਪਰਸੈਂਟ ਦਾ ਫਰਕ ਹੋਏਗਾ। ਮੈਂ ਤੁਹਾਨੂੰ ਰੇਟ ਪਹਿਲਾਂ ਬੋਲ ਦਿੰਦਾ, ਉਸ ਤੋਂ ਬਾਅਦ ਤੁਸੀਂ ਆਪਣੇ ਮੋਬਾਈਲ ਤੇ ਸਰਚ ਕਰ ਲਿਓ।
ਹੂੰ
ਮੇਰੇ ਕੋਲ ਇਹ ਕੈਮਰਾ ਤੁਹਾਨੂੰ ਅੜਤਾਲੀ ਸੌ ਰੁਪਏ ਦਾ ਮਿਲ ਜਾਏਗਾ, ਜਿਹੜਾ ਮਰਜ਼ੀ ਆ ਜੇ।
ਇਸ ਵਿੱਚ ਦਾ ਜੀ।
ਇਜ਼ਵਿਜ਼ ਦਾ ਜੀ ਐਚ ਨੌਂ ਸੀ ਮਾਡਲ ਹੈ।
ਹੂੰ ਹੂੰ
ਤੁਸੀਂ ਆਪਣਾ ਮੋਬਾਈਲ ਕੱਢੋ, ਐਚ ਨੌਂ ਸੀ Amazon ਤੇ ਖੋਲ ਕੇ ਰੇਟ ਚੈੱਕ ਕਰ ਲਓ, ਪੰਜ ਸੱਤ ਪਰਸੈਂਟ ਤੋਂ ਬਾਹਲਾ ਫਰਕ ਨਹੀਂ ਹੋਏਗਾ।
ਲਈ ਦਰਸ਼ਕੋ, ਤੁਸੀਂ ਆਪ ਹੀ ਚੈੱਕ ਕਰ ਲਿਓ, ਮੇਰਾ ਦੱਸੇ ਦਾ ਫਿਰ ਵੀ ਟਰਸਟ ਨਹੀਂ ਹੋਣਾ। ਇਜ਼ਵਿਜ਼ ਦਾ ਐਚ ਨੌਂ ਸੀ ਇਹਨਾਂ ਨੇ ਅੜਤਾਲੀ ਸੌ ਦਾ ਦੱਸਿਆ, ਤੁਸੀਂ ਚੈੱਕ ਕਰ ਲਿਓ, ਫਰਕ ਹੋ ਵੀ ਸਕਦਾ ਦੱਸਿਆ ਉਹ ਜੀ। ਇਹ ਸਰਵਿਸ ਵੀ ਦੇਣਗੇ ਤੁਹਾਨੂੰ। ਐਮਾਜ਼ੋਨ ਵਾਲੇ ਦਾ ਤਸੱਲੀ ਹੋਣੀ ਨਹੀਂ, ਪਰ ਇੱਥੇ ਵਾਲੇ ਦੀ ਤਸੱਲੀ ਹੋਊਗੀ, ਹੈ ਨਾ ਜੀ?
ਸਰ ਬੈਠੇ ਆ ਜੀ, ਪੀਸ ਲੈ ਗਏ, ਖੋਲਿਆ, ਲਗਾਇਆ, ਖਰਾਬ ਹੈ, ਨਾਲਮ ਨਾਲ ਪੀਸ ਬਦਲ ਕੇ ਦੂਜਾ ਹੈ ਜੀ।
ਹੂੰ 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 ਉਹ ਵੱਡੀ ਗੱਲ ਹੁੰਦੀ ਹੈ ਜੀ। ਬਾਕੀ ਪਟਿਆਲੇ ਦੇ ਵਿੱਚ ਇਹਨਾਂ ਨੂੰ ਸਰਵਿਸ ਦੇਣ ਦਾ ਬਾਦਸ਼ਾਹ ਮੰਨਿਆ ਜਾਂਦਾ। ਮੈਂ ਵੀ ਸੁਣਿਆ ਸੀ, ਮੈਂ ਇਹਨਾਂ ਨੂੰ ਸਪੈਸ਼ਲ ਮਿਲਣ ਆਇਆ ਸੀਗਾ ਇਸ ਸੰਬੰਧੀ। ਸੋ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਜੀ। ਧੰਨਵਾਦ ਸ਼ਰਮਾ ਜੀ ਦਾ, ਜਿਨ੍ਹਾਂ ਨੇ ਇੰਨਾ ਵਧੀਆ ਸਮਾਂ ਸਾਨੂੰ ਦਿੱਤਾ, ਇੰਨੀਆਂ ਵਧੀਆ ਜਾਣਕਾਰੀਆਂ ਦਿੱਤੀਆਂ, ਤੇ ਧੰਨਵਾਦ ਤੁਹਾਡਾ ਜਿਹੜਾ ਇੰਨਾ ਪਿਆਰ ਦਿੰਦੇ ਹੋ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।